ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ Deep di Awaaz channel ਤੇ। ਮੇਰੀ ਪਤਨੀ ਅਕਸਰ ਸਾਡੇ ਬੱਚਿਆਂ ਨੂੰ ਦੁੱਧ 'ਚ ਪਾਣੀ ਮਿਲਾ ਕੇ ਦਿੰਦੀ ਸੀ ਤੇ ਉਹ ਚੁੱਪਚਾਪ ਪੀ ਲੈਂਦੇ। ਮੇਰੀ ਤਨਖਾਹ 40,000 ਸੀ। ਮੈਂ ਸਾਰੇ ਪੈਸੇ ਮਾਂ ਦੇ ਹੱਥਾਂ 'ਚ ਰੱਖ ਦਿੰਦਾ ਸੀ, ਕਿਉਂਕਿ ਮੇਰੀ ਮਾਂ ਹੀ ਘਰ ਨੂੰ ਸੰਭਾਲਦੀ ਸੀ। ਇੱਕ ਦਿਨ ਮੈਂ ਆਫਿਸ ਦੇ ਕੰਮ ਦੂਜੇ ਸ਼ਹਿਰ ਗਿਆ, ਕੰਮ ਜਲਦੀ ਖਤਮ ਹੋ ਗਿਆ। ਮੈਂ ਬਿਨਾਂ ਕਿਸੇ ਨੂੰ ਦੱਸੇ ਘਰ ਵਾਪਸ ਆ ਗਿਆ। ਫਿਰ ਰਸਤੇ ਵਿੱਚ ਮੈਂ ਦੇਖਿਆ ਕਿ ਮੇਰੀ ਬੇਟੀ ਭਿਖਾਰੀਆਂ ਦੇ ਨਾਲ ਬੈਠ ਕੇ ਰੋਟੀ ਮੰਗ ਰਹੀ ਸੀ। ਜਦੋਂ ਮੈਂ ਆਪਣੀ ਬੇਟੀ ਦੇ ਕੋਲ ਗਿਆ ਤਾਂ ਗੁੱਸੇ 'ਚ ਕਿਹਾ ਕਿ ਤੂੰ ਇੱਥੇ ਕੀ ਕਰ ਰਹੀ ਆ? ਤਾਂ ਮੇਰੀ ਬੇਟੀ ਰੋਂਦੇ ਹੋਏ ਬੋਲੀ, ਪਾਪਾ, ਮਾਂ ਨੂੰ ਭੁੱਖ ਲੱਗੀ ਸੀ ਕਿਉਂਕਿ ਮਾਂ ਦੀ ਤਬੀਅਤ ਠੀਕ ਨਹੀਂ ਆ। ਇਹ ਸੁਣਦੇ ਹੀ ਜਿਵੇਂ ਮੈਂ ਘਰ ਪਹੁੰਚਿਆ ਤਾਂ ਬਿਸਤਰੇ 'ਤੇ ਆਪਣੀ ਪਤਨੀ ਨੂੰ ਦੇਖ ਕੇ ਮੇਰੇ ਹੋਸ਼ ਉੱਡ ਗਏ, ਕਿਉਂਕਿ ਕਦੇ-ਕਦੇ ਜ਼ਿੰਦਗੀ ਸਾਨੂੰ ਇੱਕ ਕੌੜਾ ਸੱਚ ਬਹੁਤ ਹੌਲੀ-ਹੌਲੀ ਸਿਖਾਉਂਦੀ ਆ ਕਿ ਅਸੀਂ ਜਿਨ੍ਹਾਂ ਲੋਕਾਂ ਨੂੰ ਆਪਣੀ ਦੁਨੀਆ ਮੰਨ ਲੈਂਦੇ ਹਾਂ, ਉਹਨਾਂ ਨੂੰ ਆਪਣੀ ਹਰ ਖੁਸ਼ੀ, ਹਰ ਤਕਲੀਫ, ਹਰ ਜ਼ਰੂਰਤ ਤੋਂ ਉੱਪਰ ਰੱਖਦੇ ਹਾਂ, ਉਹੀ ਲੋਕ ਕਈ ਵਾਰ ਸਾਨੂੰ ਸਭ ਤੋਂ ਜ਼ਿਆਦਾ ਅਣਦੇਖਿਆ ਕਰ ਦਿੰਦੇ ਆ। ਰਿਸ਼ਤਿਆਂ ਵਿੱਚ ਪਿਆਰ ਦਾ ਹਿਸਾਬ-ਕਿਤਾਬ ਨਹੀਂ ਹੁੰਦਾ, ਪਰ ਜਦੋਂ ਉਹੀ ਪਿਆਰ ਆਦਤ ਬਣ ਜਾਣ ਤਾਂ ਸਾਹਮਣੇ ਵਾਲਾ ਉਸ ਨੂੰ ਜ਼ਰੂਰਤ ਨਹੀਂ, ਬੋਝ ਸਮਝਣ ਲੱਗਦਾ। ਸ਼ਾਇਦ ਮੇਰੀ ਜ਼ਿੰਦਗੀ ਵੀ ਇਸ ਸੱਚ ਦੀ ਇੱਕ ਮਿਸਾਲ ਸੀ। ਮੇਰਾ ਨਾਮ ਰਘੁਵੀਰ ਆ। ਮੈਂ ਆਪਣੀ ਪਤਨੀ ਸੰਜਨਾ ਨੂੰ ਬਹੁਤ ਪਿਆਰ ਕਰਦਾ ਸੀ, ਇੰਨਾ ਪਿਆਰ ਕਿ ਸਮਾਜ, ਪਰਿਵਾਰ, ਲੋਕ ਲਾਜ ਸਭ ਕੁਝ ਉਸ ਦੇ ਸਾਹਮਣੇ ਛੋਟਾ ਪੈ ਗਿਆ। ਅਸੀਂ ਭੱਜ ਕੇ ਵਿਆਹ ਕਰਵਾਇਆ ਸੀ। ਸੰਜਨਾ ਦੇ ਪਰਿਵਾਰ ਵਾਲੇ ਉਸ ਦਾ ਵਿਆਹ ਕਿਤੇ ਹੋਰ ਤੈਅ ਕਰ ਚੁੱਕੇ ਸੀ, ਇੱਕ ਅਜਿਹੇ ਮੁੰਡੇ ਨਾਲ ਜਿਸ ਨੂੰ ਨਾ ਜਾਣਦੀ ਸੀ, ਨਾ ਸਮਝਦੀ ਸੀ। ਜਦੋਂ ਉਸ ਨੇ ਸਾਫ਼ ਮਨ੍ਹਾ ਕੀਤਾ ਤਾਂ ਉਸ ਦੇ ਆਪਣੇ ਹੀ ਘਰ ਵਿੱਚ ਉਸ 'ਤੇ ਦਬਾਅ, ਤਾਅਨੇ, ਸਖਤੀ ਵਧਾ ਦਿੱਤੀ ਗਈ। ਉਸ ਵਕਤ ਮੈਂ ਉਸ ਦਾ ਹੱਥ ਫੜ ਲਿਆ, ਉਸ ਨੂੰ ਭਰੋਸਾ ਦਿੱਤਾ ਕਿ ਜੇ ਪੂਰੀ ਦੁਨੀਆ ਵੀ ਖਿਲਾਫ ਹੋ ਜਾਵੇ ਤਾਂ ਮੈਂ ਉਸ ਦੇ ਨਾਲ ਖੜ੍ਹਾ ਰਹਾਂਗਾ। ਤੇ ਸੱਚਮੁੱਚ ਇੱਕ ਰਾਤ ਅਸੀਂ ਦੋਨਾਂ ਨੇ ਘਰ ਛੱਡ ਦਿੱਤਾ। ਮੇਰੇ ਘਰ ਵਿੱਚ ਵੀ ਹਾਲਾਤ ਆਸਾਨ ਨਹੀਂ ਸੀ। ਮੇਰੀ ਮਾਂ ਸ਼ੁਰੂ ਵਿੱਚ ਹੀ ਅੱਗ ਬਬੂਲਾ ਹੋ ਗਈ। ਉਹਨਾਂ ਨੂੰ ਲੱਗਿਆ ਸੀ ਕਿ ਮੈਂ ਉਹਨਾਂ ਦੀ ਇੱਜ਼ਤ ਮਿੱਟੀ 'ਚ ਮਿਲਾ ਦਿੱਤੀ ਆ, ਜਿਨ੍ਹਾਂ ਤੋਂ ਇੱਕ ਤੱਕ ਉਹਨਾਂ ਦੇ ਸੰਜਨਾ ਨਾਲ ਗੱਲ ਨਹੀਂ ਕੀਤੀ। ਤਾਅਨੇ, ਚੁੱਪ, ਕੌੜੇ ਸ਼ਬਦ ਸਭ ਕੁਝ ਸਿਹਾ ਸੀ। ਪਰ ਸਮੇਂ ਦੇ ਨਾਲ ਮਾਂ ਦਾ ਗੁੱਸਾ ਠੰਡਾ ਪੈ ਗਿਆ। ਸ਼ਾਇਦ ਉਹਨਾਂ ਨੂੰ ਮੇਰੀ ਜਿੱਦ ਤੋਂ ਜ਼ਿਆਦਾ ਮੇਰੇ ਪਿਆਰ ਦੀ ਸੱਚਾਈ ਸਮਝ ਆ ਗਈ ਸੀ। ਹੌਲੀ-ਹੌਲੀ ਉਹਨਾਂ ਨੇ ਸੰਜਨਾ ਨੂੰ ਨੂੰਹ ਦੇ ਰੂਪ 'ਚ ਸਵੀਕਾਰ ਕਰ ਲਿਆ। ਵਿਆਹ ਦੇ ਕੁਝ ਸਾਲ ਬਾਅਦ ਸਾਡੀ ਜ਼ਿੰਦਗੀ ਵਿੱਚ ਇੱਕ ਨੰਨ੍ਹੀ ਜਿਹੀ ਰੌਸ਼ਨੀ ਆਈ। ਸਾਡੀ ਬੇਟੀ ਗੋਲ-ਮਟੋਲ, ਵੱਡੀਆਂ-ਵੱਡੀਆਂ ਅੱਖਾਂ ਤੇ ਉਮਰ ਤੇ ਕਿਤੇ ਜ਼ਿਆਦਾ ਸਮਝਦਾਰ। ਉਸ ਨੂੰ ਗੋਦ ਵਿੱਚ ਲੈ ਕੇ ਮੈਨੂੰ ਲੱਗਦਾ ਸੀ ਕਿ ਜਿਵੇਂ ਸਾਰੀ ਥਕਾਵਟ ਆਪਣੇ ਆਪ ਉਤਰ ਜਾਂਦੀ ਹੋਵੇ। ਸੰਜਨਾ ਵੀ ਆਪਣੀ ਬੇਟੀ ਵਿੱਚ ਹੀ ਆਪਣੀ ਪੂਰੀ ਦੁਨੀਆ ਦੇਖਣ ਲੱਗੀ। ਘਰ, ਬੱਚੀ, ਮਾਂ, ਸੰਜਨਾ ਸਭ ਕੁਝ ਬਿਨਾਂ ਕਿਸੇ ਸ਼ਿਕਾਇਤ ਦੇ ਸੰਭਾਲਦੀ ਸੀ। ਇੱਕ ਰਾਤ ਅਚਾਨਕ ਸਾਡੀ ਬੇਟੀ ਨੀਂਦ ਤੋਂ ਜਾਗ ਗਈ। ਮਾਸੂਮ ਆਵਾਜ਼ ਵਿੱਚ ਬੋਲੀ, ਪਾਪਾ, ਭੁੱਖ ਲੱਗੀ ਆ। ਮੈਂ ਉਸ ਨੂੰ ਆਪਣੇ ਕੋਲ ਖਿੱਚ ਲਿਆ ਤੇ ਉਹ ਮੇਰੀ ਛਾਤੀ ਨਾਲ ਲੱਗ ਕੇ ਹੱਸਣ ਲੱਗੀ, ਮੇਰੀਆਂ ਉਂਗਲਾਂ ਫੜ ਕੇ ਖੇਡਣ ਲੱਗੀ। ਸੰਜਨਾ ਘਬਰਾ ਕੇ ਉੱਠ ਕੇ ਬੋਲੀ, ਹੁਣੇ ਲੈ ਕੇ ਆਉਂਦੀ ਆ ਫੀਡਰ। ਮੈਂ ਕਿਹਾ, ਇੱਥੇ ਦੇ ਦੇ, ਮੈਂ ਖੁਦ ਪਿਲਾ ਦੇਵਾਂਗਾ। ਮੇਰੀ ਬੇਟੀ ਮੇਰੀ ਗੋਦ ਵਿੱਚ ਪਈ ਹੋਈ ਸੀ। ਉਸ ਦਾ ਹਾਸਾ ਪੂਰੇ ਕਮਰੇ ਵਿੱਚ ਫੈਲ ਰਿਹਾ ਸੀ। ਸੰਜਨਾ ਕੋਲ ਆ ਕੇ ਪੈ ਗਈ। ਉਸ ਨੇ ਫੀਡਰ ਖਿੜਕੀ ਦੇ ਕੋਲ ਰੱਖ ਦਿੱਤਾ ਸੀ। ਥੋੜ੍ਹੀ ਦੇਰ ਬਾਅਦ ਬੇਟੀ ਨੇ ਮੇਰੇ ਕੋਲ ਫੀਡਰ ਮੰਗਿਆ ਤਾਂ ਸੰਜਨਾ ਬੋਲੀ, ਪਹਿਲਾਂ ਆਪਣੀ ਜਗ੍ਹਾ ਆ ਕੇ ਪੈ, ਫਿਰ ਪੀ ਲਵੀਂ।
ਬੇਟੀ ਮੂੰਹ ਬਣਾ ਕੇ ਗੋਦ ਵਿੱਚ ਉਤਰੀ ਤੇ ਆਪਣੀ ਛੋਟੀ ਜਿਹੀ ਮੰਜੀ 'ਤੇ ਜਾ ਕੇ ਪੈ ਗਈ। ਮੈਂ ਕਿਹਾ, ਤੂੰ ਇੱਥੇ ਹੀ ਦੇ ਦਿੰਦੀ, ਉਸ ਨੂੰ ਮੇਰੇ ਕੋਲ ਬੈਠਣਾ ਚੰਗਾ ਲੱਗਦਾ। ਸੰਜਨਾ ਮੁਸਕਰਾ ਕੇ ਬੋਲੀ, ਇੰਨੀ ਛੋਟੀ ਉਮਰ ਵਿੱਚ ਕਿੰਨੀਆਂ ਗੱਲਾਂ ਸਮਝਦੀ ਆ, ਹਰ ਗੱਲ ਦਾ ਜਵਾਬ ਤਿਆਰ ਰਹਿੰਦਾ ਇਸ ਦੇ ਕੋਲ। ਆਪਣੇ ਪਾਪਾ ਨੂੰ ਨਖਰੇ ਦਿਖਾ ਰਹੀ ਆ। ਅਸੀਂ ਦੋਨੋਂ ਹੱਸ ਪਏ। ਅਗਲੀ ਸਵੇਰ ਮੈਂ ਜਲਦੀ ਕੰਮ 'ਤੇ ਨਿਕਲ ਗਿਆ। ਜਾਣ ਤੋਂ ਪਹਿਲਾਂ ਮੈਂ ਆਪਣੀ ਪੂਰੀ ਸੈਲਰੀ ਮਾਂ ਦੇ ਹੱਥ ਵਿੱਚ ਰੱਖ ਦਿੱਤੀ। ਮਾਂ, ਘਰ ਦਾ ਸਾਰਾ ਖਰਚਾ ਸੰਭਾਲ ਲਓ, ਸੰਜਨਾ ਨੂੰ ਜੋ ਚਾਹੀਦਾ ਹੋਇਆ ਦਵਾ ਦਿਓ। ਫਿਰ ਮੈਂ ਸੰਜਨਾ ਨੂੰ ਕਿਹਾ, ਤੂੰ ਜੋ ਕੁਝ ਲੈਣਾ ਵੀ ਹੋਇਆ ਮਾਂ ਨੂੰ ਦੱਸ ਦੇਵੀਂ। ਸੰਜਨਾ ਚੁੱਪ ਰਹੀ, ਬਸ ਹਲਕੀ ਜਿਹੀ ਮੁਸਕਾਨ, ਪਰ ਉਸ ਮੁਸਕਾਨ ਦੇ ਪਿੱਛੇ ਛੁਪੀ ਉਦਾਸੀ ਮੇਰੀਆਂ ਨਜ਼ਰਾਂ ਤੋਂ ਨਹੀਂ ਬਚੀ। ਉਹ ਔਰਤ ਜੋ ਹਰ ਹਾਲ 'ਚ ਮਜ਼ਬੂਤ ਰਹਿੰਦੀ ਸੀ, ਅੱਜ ਕੁਝ ਟੁੱਟੀ ਲੱਗ ਰਹੀ ਸੀ। ਪੂਰਾ ਦਿਨ ਕੰਮ ਵਿੱਚ ਮਨ ਨਹੀਂ ਲੱਗਿਆ। ਮੈਨੂੰ ਲੱਗ ਰਿਹਾ ਸੀ ਜਿਵੇਂ ਕਿਤੇ ਕੁਝ ਗਲਤ ਹੋ ਰਿਹਾ, ਜਿਸ ਨੂੰ ਮੈਂ ਸਮਝ ਨਹੀਂ ਰਿਹਾ। ਮੈਂ ਤੈਅ ਕੀਤਾ ਕਿ ਅੱਜ ਉਸ ਨੂੰ ਬਾਹਰ ਲੈ ਕੇ ਜਾਵਾਂਗਾ। ਸ਼ਾਇਦ ਉਹ ਉੱਥੇ ਸੋਚ-ਸੋਚ ਕੇ ਉਸ ਦਿਮਾਗ ਉਦਾਸ ਹੋ ਰਹੀ ਹੋਵੇ ਕਿ ਹੁਣ ਪੈਸੇ ਮਾਂ ਦੇ ਕੋਲ ਆ, ਜਦ ਕਿ ਮੇਰੇ ਕੋਲ ਬੋਨਸ ਦੇ ਕੁਝ ਪੈਸੇ ਸੀ ਜੋ ਮੈਂ ਉਸ ਦੇ ਲਈ ਬਚਾ ਕੇ ਰੱਖੇ ਸੀ। ਸ਼ਾਮ ਨੂੰ ਜਦੋਂ ਮੈਂ ਘਰ ਪਹੁੰਚਿਆ ਤਾਂ ਮਾਂ ਬਾਹਰ ਗਈ ਹੋਈ ਸੀ। ਸੰਜਨਾ ਘਰ ਦੇ ਕੰਮਾਂ 'ਚ ਲੱਗੀ ਹੋਈ ਸੀ। ਵਾਸ਼ਿੰਗ ਮਸ਼ੀਨ ਚੱਲ ਰਹੀ ਸੀ। ਮੈਨੂੰ ਦੇਖਦੇ ਹੀ ਖੁਸ਼ ਹੋ ਕੇ ਬੋਲੀ, ਤੁਸੀਂ ਅੱਜ ਜਲਦੀ ਆ ਗਏ। ਮੈਂ ਮੁਸਕਰਾ ਕੇ ਕਿਹਾ, ਕੰਮ ਨਿਬੇੜ ਲਾ, ਫਿਰ ਤਿਆਰ ਹੋ ਜਾ। ਅੱਜ ਸ਼ਾਪਿੰਗ ਕਰਾਂਗੇ ਤੇ ਖਾਣਾ ਵੀ ਬਾਹਰ ਹੀ ਖਾਵਾਂਗੇ। ਉਸ ਦੀਆਂ ਅੱਖਾਂ ਵਿੱਚ ਚਮਕ ਆ ਗਈ। ਉਹ ਫੁਰਤੀ ਨਾਲ ਕੰਮ ਨਿਬੇੜਨ ਲੱਗੀ। ਮੈਨੂੰ ਤੇਜ਼ ਭੁੱਖ ਤੇ ਪਿਆਸ ਲੱਗੀ ਸੀ। ਮੈਂ ਕਿਹਾ, ਕੁਝ ਖਾਣ ਨੂੰ ਦੇ ਦੇ ਜਾਂ ਜੂਸ ਬਣਾ ਦੇ। ਉਹ ਘਬਰਾ ਗਈ, ਅੱਛਾ, ਬਸ ਇਹ ਕੱਪੜੇ ਧੋ ਲਵਾਂ। ਮੈਂ ਮੰਜੇ 'ਤੇ ਪੈ ਗਿਆ। ਉਸਨੇ ਸਾਰੇ ਕੰਮ ਮੇਰੇ ਸਾਹਮਣੇ ਨਿਬੇੜ ਦਿੱਤੇ, ਖੁਦ ਵੀ ਤਿਆਰ ਹੋ ਗਈ, ਪਰ ਮੇਰੇ ਲਈ ਖਾਣ ਦਾ ਇੱਕ ਨਿਵਾਲਾ ਤੱਕ ਨਹੀਂ ਆਇਆ। ਦੁਬਾਰਾ ਬੋਲਿਆ ਤਾਂ ਫਿਰ ਉਹੀ, ਬਸ ਹੁਣੇ ਦਿੰਨੀ ਆ। ਮੈਂ ਕਮਰੇ 'ਚ ਬੈਠਾ ਅੱਗ ਬਬੂਲਾ ਹੋ ਚੁੱਕਿਆ ਸੀ। ਮੈਨੂੰ ਖਾਣਾ ਮੰਗੇ ਨੂੰ ਪੂਰੇ 20 ਮਿੰਟ ਲੰਘ ਚੁੱਕੇ ਸੀ, ਪਰ ਸੰਜਨਾ ਬਸ ਹਰ ਵਾਰ ਇਹੀ ਕਹਿ ਦਿੰਦੀ, ਥੋੜ੍ਹੀ ਦੇਰ ਵਿੱਚ, ਬਸ ਥੋੜ੍ਹੀ ਦੇਰ। ਭੁੱਖ ਹੁਣ ਪੇਟ ਵਿੱਚ ਨਹੀਂ, ਸਿੱਧੀ ਦਿਮਾਗ 'ਤੇ ਚੜ੍ਹ ਚੁੱਕੀ ਸੀ। ਮੈਨੂੰ ਲੱਗ ਰਿਹਾ ਸੀ ਕਿ ਜਿਵੇਂ ਮੇਰੀ ਅਹਿਮੀਅਤ ਖਤਮ ਹੋ ਚੁੱਕੀ ਆ। ਅਚਾਨਕ ਮੇਰਾ ਸਬਰ ਟੁੱਟ ਗਿਆ। ਮੈਂ ਗੁੱਸੇ 'ਚ ਬੋਲਿਆ, ਤੇਰਾ ਦਿਮਾਗ ਠੀਕ ਆ ਜਾਂ ਨਹੀਂ? ਤੇਰਾ ਪਤੀ ਭੁੱਖਾ ਬੈਠਾ, ਤੂੰ ਆ ਕੇ ਵਾਰ-ਵਾਰ ਉਡੀਕ ਕਰਵਾ ਰਹੀ ਆ। ਕੀ ਮੈਂ ਤੇਰੇ ਲਈ ਇੰਨਾ ਵੀ ਜ਼ਰੂਰੀ ਨਹੀਂ ਆ? ਮੇਰੀ ਆਵਾਜ਼ ਸੁਣ ਕੇ ਸੰਜਨਾ ਘਬਰਾ ਗਈ। ਉਸ ਦੀਆਂ ਅੱਖਾਂ ਵਿੱਚ ਡਰ ਸਾਫ਼ ਝਲਕ ਰਿਹਾ ਸੀ, ਪਰ ਮੇਰੇ ਅੰਦਰ ਦਾ ਗੁੱਸਾ ਰੁਕਣ ਦਾ ਨਾਮ ਨਹੀਂ ਲੈ ਰਿਹਾ ਸੀ। ਮੈਂ ਸਖਤ ਲਹਿਜੇ 'ਚ ਕਿਹਾ, ਜੇ ਪਤਾ ਹੁੰਦਾ ਕਿ ਜਲਦੀ ਆਉਣ 'ਤੇ ਇਸ ਤਰ੍ਹਾਂ ਭੁੱਖਾ ਪਿਆਸਾ ਬੈਠਣਾ ਪਵੇਗਾ ਤਾਂ ਮੈਂ ਆਰਾਮ ਨਾਲ ਆਫਿਸ ਦੇ ਵਿੱਚ ਹੀ ਖਾ ਲੈਂਦਾ। ਸੋਚਿਆ ਸੀ ਤੈਨੂੰ ਸਰਪ੍ਰਾਈਜ਼ ਦੇਵਾਂਗਾ, ਖੁਸ਼ ਕਰਾਂਗਾ, ਪਰ ਤੂੰ ਤਾਂ ਮੇਰਾ ਮੂਡ ਹੀ ਖਰਾਬ ਕਰ ਦਿੱਤਾ। ਸੰਜਨਾ ਨੇ ਸਫਾਈ ਦਿੱਤੀ, ਨਹੀਂ, ਤੁਸੀਂ ਗਲਤ ਸਮਝ ਰਹੇ ਹੋ। ਮੈਂ ਕਿਹਾ, ਨਹੀਂ, ਮੈਂ ਬਿਲਕੁਲ ਸਹੀ ਸਮਝ ਰਿਹਾ। ਅੱਜ ਕੱਲ੍ਹ ਤੂੰ ਘਰ ਦੇ ਕੰਮਾਂ 'ਚ ਓਨੀ ਬਿਜ਼ੀ ਰਹਿੰਦੀ ਆ ਕਿ ਆਪਣੇ ਪਤੀ ਦੀ ਕੋਈ ਚਿੰਤਾ ਹੀ ਨਹੀਂ। ਸੱਚ ਤਾਂ ਇਹ ਆ ਕਿ ਭੁੱਖੇ ਨੇ ਮੇਰੇ ਗੁੱਸੇ ਨੂੰ ਹੋਰ ਭੜਕਾ ਦਿੱਤਾ। ਬਿਨਾਂ ਕੁਝ ਸੋਚੇ ਸਮਝੇ ਮੈਂ ਕਿਚਨ 'ਚ ਗਿਆ। ਸੰਜਨਾ ਘਬਰਾ ਕੇ ਮੇਰੇ ਸਾਹਮਣੇ ਆ ਕੇ ਰਸਤਾ ਰੋਕ ਕੇ ਬੋਲੀ, ਨਹੀਂ, ਤੁਸੀਂ ਕਿਚਨ 'ਚ ਨਾ ਜਾਓ, ਮੈਂ ਹੁਣੇ ਦਿੰਨੀ ਆ। ਉਸ ਦੀ ਹਾਲਤ ਦੇਖ ਕੇ ਮੈਨੂੰ ਹੋਰ ਖਿਝ ਆ ਗਈ। ਮੈਂ ਉਸ ਦਾ ਹੱਥ ਹਟਾਇਆ ਤੇ ਕਿਚਨ 'ਚ ਚਲਾ ਗਿਆ, ਪਰ ਜਿਵੇਂ ਹੀ ਅੰਦਰ ਕਦਮ ਰੱਖਿਆ, ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਫਰਿੱਜ, ਰਾਸ਼ਨ ਦੀ ਅਲਮਾਰੀ, ਦਾਲ, ਚੌਲਾਂ ਦਾ ਡੱਬਾ, ਹਰ ਇੱਕ ਚੀਜ਼ 'ਤੇ ਲੌਕ ਲੱਗਿਆ ਹੋਇਆ ਸੀ। ਕੋਈ ਵੀ ਚੀਜ਼ ਖੁੱਲ੍ਹੀ ਨਹੀਂ ਸੀ। ਕਿਚਨ 'ਚ ਖਾਣੇ ਦਾ ਨਾਮੋ ਨਿਸ਼ਾਨ ਤੱਕ ਨਹੀਂ ਸੀ। ਕੁਝ ਪਲ ਦੇ ਲਈ ਸਮਝ ਨਹੀਂ ਆਇਆ ਕਿ ਮੈਂ ਕੀ ਦੇਖ ਰਿਹਾ। ਮੈਂ ਅਵਿਸ਼ਵਾਸ ਭਰੀਆਂ ਨਜ਼ਰਾਂ ਨਾਲ ਪਿੱਛੇ ਮੁੜ ਕੇ ਸੰਜਨਾ ਨੂੰ ਦੇਖਿਆ। ਇਹ ਸਭ ਕੀ ਆ? ਕਿਚਨ ਦੀ ਹਰ ਚੀਜ਼ 'ਤੇ ਲੌਕ ਕਿਉਂ ਲਗਾਇਆ? ਤੂੰ ਕਿਸ ਤੋਂ ਛੁਪਾ ਰਹੀ ਆ? ਘਰ ਵਿੱਚ ਕੌਣ ਆ ਜਿਸ ਦੇ ਲਈ ਲੌਕ ਲਗਾਉਣਾ ਪੈ ਰਿਹਾ? ਸੰਜਨਾ ਦਾ ਚਿਹਰਾ ਪੀਲਾ ਪੈ ਗਿਆ। ਉਸਨੇ ਕਿਹਾ, ਲੌਕ ਮੈਂ ਨਹੀਂ ਲਾਇਆ, ਮਾਂ ਜੀ ਨੇ ਲਾਇਆ, ਚਾਬੀਆਂ ਉਹਨਾਂ ਦੇ ਕੋਲ ਹੀ ਰਹਿੰਦੀਆਂ। ਉਸ ਦੀ ਗੱਲ ਸੁਣ ਕੇ ਮੇਰੇ ਅੰਦਰੋਂ ਕੁਝ ਟੁੱਟ ਗਿਆ। ਮੈਂ ਇਸ ਵਜ੍ਹਾ ਨਾਲ ਤੁਹਾਨੂੰ ਉਡੀਕ ਕਰਵਾ ਰਹੀ ਸੀ। ਸੋਚ ਰਹੀ ਸੀ ਕਿ ਮਾਂ ਜੀ ਆ ਜਾਵੇਗੀ ਤਾਂ ਤੁਹਾਨੂੰ ਖਾਣਾ ਦੇ ਦੇਵੇਗੀ। ਮੇਰੇ ਦਿਮਾਗ ਵਿੱਚ ਬਸ ਇੱਕ ਹੀ ਸਵਾਲ ਅਟਕ ਗਿਆ, ਮਾਂ ਕਿਚਨ ਨੂੰ ਲੌਕ ਕਿਉਂ ਲਾਉਂਦੀ ਆ? ਮੈਂ ਸਖਤ ਲਹਿਜੇ 'ਚ ਪੁੱਛਿਆ। ਪਰ ਮਾਂ ਇਸ ਤਰ੍ਹਾਂ ਕਿਉਂ ਕਰਦੀ ਆ? ਸੰਜਨਾ ਨੇ ਮੁਸਕਰਾਹਟ ਦੇ ਨਾਲ ਕਿਹਾ, ਮੈਨੂੰ ਨਹੀਂ ਪਤਾ। ਜਦੋਂ ਮਾਂ ਆਵੇਗੀ ਤੁਸੀਂ ਖੁਦ ਹੀ ਪੁੱਛ ਲਿਓ। ਇਹ ਕਹਿੰਦੇ ਹੋਏ ਉਹ ਕਿਚਨ ਤੋਂ ਬਾਹਰ ਚਲੀ ਗਈ। ਜ਼ਿੰਦਗੀ ਵਿੱਚ ਪਹਿਲੀ ਵਾਰ ਉਸਨੇ ਮੇਰੇ ਨਾਲ ਇਸ ਤਰ੍ਹਾਂ ਗੱਲ ਕੀਤੀ ਸੀ। ਉਹੀ ਸੰਜਨਾ ਜਿਸ ਦੀ ਆਵਾਜ਼ ਹਮੇਸ਼ਾ ਕੰਨਾਂ 'ਚ ਰਸ ਘੋਲਦੀ ਸੀ, ਅੱਜ ਕੌੜੀ ਲੱਗ ਰਹੀ ਸੀ। ਮੈਂ ਬੇਚੈਨੀ ਨਾਲ ਮਾਂ ਦੀ ਉਡੀਕ ਕਰਨ ਲੱਗਿਆ। ਥੋੜ੍ਹੀ ਦੇਰ ਬਾਅਦ ਮਾਂ ਆਈ। ਮੈਂ ਪੁੱਛਿਆ, ਮਾਂ, ਤੁਸੀਂ ਕਿਚਨ ਦੀ ਹਰ ਚੀਜ਼ 'ਤੇ ਲੌਕ ਕਿਉਂ ਲਾਇਆ? ਖਾਣੇ ਤੱਕ ਦੇ ਲਈ ਕੁਝ ਬਾਹਰ ਨਹੀਂ ਛੱਡਿਆ। ਕਿਸ ਤੋਂ ਛੁਪਾ ਰਹੇ ਸੀ ਤੁਸੀਂ? ਮੇਰੇ ਸਵਾਲ 'ਤੇ ਮਾਂ ਸਾਫ਼ ਪਰੇਸ਼ਾਨ ਹੋ ਗਈ। ਉਹ ਕਹਿਣ ਲੱਗੀ, ਅੱਜ ਤਾਂ ਤੂੰ ਬਹੁਤ ਜਲਦੀ ਆ ਗਿਆ। ਉਹਨਾਂ ਦੀ ਗੱਲ ਸੁਣ ਕੇ ਮੇਰੇ ਅੰਦਰ ਗੁੱਸਾ ਭੜਕ ਉੱਠਿਆ। ਮੈਂ ਕਿਹਾ, ਕਿਉਂ? ਮੈਂ ਆਪਣੇ ਘਰ ਜਲਦੀ ਨਹੀਂ ਆ ਸਕਦਾ ਜਾਂ ਇਸ ਦੇ ਲਈ ਮੈਨੂੰ ਤੁਹਾਡੇ ਤੋਂ ਇਜਾਜ਼ਤ ਲੈਣੀ ਪਵੇਗੀ? ਜੋ ਸਵਾਲ ਮੈਂ ਤੁਹਾਨੂੰ ਪੁੱਛ ਰਿਹਾ ਉਸ ਦਾ ਜਵਾਬ ਦਿਓ। ਮੇਰੀ ਆਵਾਜ਼ ਵਿੱਚ ਸਖਤੀ ਸੀ। ਮਾਂ ਦੀ ਨਜ਼ਰ ਇੱਕ ਪਲ ਦੇ ਲਈ ਮੇਰੀ ਪਤਨੀ 'ਤੇ ਗਈ ਤੇ ਫਿਰ ਉਂਗਲੀ ਦਾ ਇਸ਼ਾਰਾ ਕਰਦੇ ਹੋਏ ਕਿਹਾ, ਇਹ ਸਭ ਤੇਰੀ ਪਤਨੀ ਦੀ ਵਜ੍ਹਾ ਨਾਲ ਹੀ ਆ ਮੈਂ ਅਜਿਹਾ ਕਰਦੀ ਹਾਂ। ਮਾਂ ਬੋਲਦੀ ਗਈ, ਤੇਰੀ ਪਤਨੀ ਨੂੰ ਅੱਜ ਕੱਲ੍ਹ ਲੋਕਾਂ 'ਤੇ ਬਹੁਤ ਤਰਸ ਆਉਂਦਾ। ਕੋਈ ਵੀ ਗਰੀਬ ਦਰਵਾਜ਼ੇ 'ਤੇ ਆ ਜਾਵੇ ਤਾਂ ਉਸਨੂੰ ਖਾਣਾ ਦੇਣ ਦੇ ਲਈ ਕੁਝ ਨਾ ਕੁਝ ਦੇ ਦਿੰਦੀ ਆ। ਤੂੰ ਜਾਣਦਾ ਨਾ ਅੱਜ ਦੇ ਜ਼ਮਾਨੇ 'ਚ ਕਿੰਨੀ ਮਹਿੰਗਾਈ ਆ। ਮੈਂ ਮਾਂ ਦੀ ਗੱਲ ਕੱਟਦੇ ਹੋਏ ਕਿਹਾ, ਮਾਂ, ਪਰ ਗਰੀਬਾਂ ਨੂੰ ਖਵਾਉਣ ਨਾਲ ਪੁੰਨ ਮਿਲਦਾ। ਮਾਂ ਨੇ ਗੁੱਸੇ 'ਚ ਕਿਹਾ, ਗੱਲ ਸਿਰਫ ਗਰੀਬੀ ਦੀ ਨਹੀਂ ਹੁੰਦੀ। ਇਹ ਆਂਢ ਗੁਆਂਢ ਦੇ ਲੋਕਾਂ ਨਾਲ ਵੀ ਇਹੀ ਕਰਦੀ ਆ। ਕੋਈ ਗੁਆਂਢ ਦੀ ਔਰਤ ਆ ਜਾਵੇ ਤਾਂ ਕਦੇ ਆਟਾ ਤੇ ਕਦੇ ਦਾਲ, ਕਦੇ ਖੰਡ, ਨਮਕ, ਪੂਰੇ ਦਾ ਪੂਰਾ ਡੱਬਾ ਹੀ ਚੁੱਕ ਕੇ ਦੇ ਦਿੰਦੀ ਆ। ਮੈਂ ਇਸਨੂੰ ਕਿੰਨੀ ਵਾਰ ਸਮਝਾਇਆ, ਪਰ ਤੇਰੀ ਪਤਨੀ ਸਮਝਣ ਦਾ ਨਾਮ ਹੀ ਨਹੀਂ ਲੈਂਦੀ। ਇਹ ਕਹਿੰਦੇ ਹੋਏ ਮਾਂ ਗੁੱਸੇ ਵਿੱਚ ਸੰਜਨਾ ਨੂੰ ਦੇਖਣ ਲੱਗੀ। ਸੰਜਨਾ ਕੁਝ ਕਹਿਣ ਹੀ ਵਾਲੀ ਸੀ ਕਿ ਮਾਂ ਨੇ ਝਿੜਕ ਕੇ ਕਿਹਾ, ਚੁੱਪ, ਤੇਰੀ ਵਜ੍ਹਾ ਨਾਲ ਹੀ ਸਭ ਕੁਝ ਹੋ ਰਿਹਾ। ਜੇ ਤੈਨੂੰ ਇਹ ਆਦਤ ਨਾ ਹੁੰਦੀ ਤਾਂ ਮੈਂ ਕਦੇ ਕਿਚਨ ਨੂੰ ਲੌਕ ਨਾ ਲਾਉਂਦੀ। ਉੱਪਰੋਂ ਮੇਰੇ ਬੇਟੇ ਨੂੰ ਇੰਨੀ ਦੇਰ ਭੁੱਖਾ ਰਹਿਣਾ ਪਿਆ। ਮਾਂ ਦੇ ਸ਼ਬਦ ਤੀਰ ਦੀ ਤਰ੍ਹਾਂ ਸਿੱਧੇ ਸੰਜਨਾ 'ਤੇ ਲੱਗੇ। ਮੈਂ ਇਹ ਸਭ ਦੇਖ ਰਿਹਾ ਸੀ। ਮੈਨੂੰ ਸਾਫ਼ ਅਹਿਸਾਸ ਹੋ ਰਿਹਾ ਸੀ ਕਿ ਜੇ ਮੈਂ ਇਸ ਵਿਸ਼ੇ ਨੂੰ ਹੋਰ ਖਿੱਚਿਆ ਤਾਂ ਮਾਂ ਦਾ ਸਾਰਾ ਗੁੱਸਾ ਮੇਰੀ ਪਤਨੀ 'ਤੇ ਟੁੱਟ ਪਵੇਗਾ। ਮੈਂ ਗੱਲ ਨੂੰ ਉੱਥੇ ਹੀ ਰੋਕ ਦੇਣਾ ਸਹੀ ਸਮਝਿਆ। ਬਿਨਾਂ ਕੁਝ ਕਹੇ ਮਾਂ ਦੇ ਹੱਥੋਂ ਚਾਬੀਆਂ ਲਈਆਂ ਤੇ ਸਿੱਧਾ ਕਿਚਨ 'ਚ ਚਲਾ ਗਿਆ। ਫਰਿੱਜ ਖੋਲ੍ਹਦੇ ਹੀ ਮੈਨੂੰ ਜੂਸ ਦਾ ਡੱਬਾ ਨਜ਼ਰ ਆਇਆ। ਮੈਂ ਜਲਦੀ ਨਾਲ ਗਲਾਸ 'ਚ ਜੂਸ ਪਾਇਆ ਤੇ ਇੱਕੋ ਸਾਹ ਪੀ ਗਿਆ। ਠੰਡਾ ਜਲ ਗਲ ਵਿੱਚ ਉਤਰਦੇ ਹੋਏ।
ਸਰੀਰ ਨੂੰ ਥੋੜ੍ਹੀ ਰਾਹਤ ਮਿਲੀ। ਸ਼ਾਮ ਢਲ ਰਹੀ ਸੀ। ਅਜੀਬ ਜਿਹੀ ਚੁੱਪ ਸੀ। ਮੈਂ ਸੋਫੇ 'ਤੇ ਬੈਠਾ ਫ਼ੋਨ ਦੇਖ ਰਿਹਾ ਸੀ। ਅਚਾਨਕ ਮੇਰੀ ਬੇਟੀ ਕੋਲ ਆ ਕੇ ਖੜ੍ਹ ਗਈ। ਉਸ ਦੇ ਹੱਥ ਵਿੱਚ ਖਾਲੀ ਕੌਲੀ ਸੀ। ਉਸ ਨੇ ਕੁਝ ਕਿਹਾ ਨਹੀਂ, ਬੱਸ ਮੇਰੇ ਵੱਲ ਦੇਖਿਆ। ਉਹ ਨਜ਼ਰ ਕਿਸੇ ਮੰਗ ਤੋਂ
ਤੋਂ ਜ਼ਿਆਦਾ ਕਿਤੇ ਡਰ ਵਰਗੀ ਸੀ। ਮੈਂ ਹਲਕਾ ਜਿਹਾ ਪੁੱਛਿਆ, "ਕੀ ਹੋਇਆ?" ਉਹ ਬੋਲੀ ਨਹੀਂ, ਬਸ ਕੌਲੀ ਨੂੰ ਕੱਸ ਕੇ ਫੜ ਲਿਆ। ਮੈਂ ਉੱਠਿਆ ਤੇ ਕਿਚਨ ਵੱਲ ਗਿਆ। ਟੇਬਲ 'ਤੇ ਥੋੜ੍ਹੇ ਬਿਸਕੁਟ ਤੇ ਦੋ ਸੇਬ ਰੱਖੇ ਸੀ। ਜਿਵੇਂ ਹੀ ਮੈਂ ਇੱਕ ਸੇਬ ਚੁੱਕਿਆ, ਬੇਟੀ ਦੀਆਂ ਅੱਖਾਂ 'ਚ ਚਮਕ ਆ ਗਈ। ਮੈਂ ਉਸਨੂੰ ਅੱਧਾ ਸੇਬ ਦੇ ਦਿੱਤਾ। ਉਹ ਬਿਨਾਂ ਬੈਠੇ ਖੜ੍ਹੀ ਖਾਣ ਲੱਗੀ। ਇੰਨੀ ਤੇਜ਼ ਇੱਕ ਟੁਕੜਾ ਮੂੰਹ 'ਚ ਜਾਂਦਾ ਤੇ ਦੂਜਾ ਪਹਿਲਾਂ ਤੋਂ ਹੀ ਤਿਆਰ। ਉਸ ਦੇ ਹੱਥ ਕੰਬ ਰਹੇ ਸੀ, ਜਿਵੇਂ ਕੋਈ ਚੀਜ਼ ਦੇਰ ਤੱਕ ਹੱਥ ਵਿੱਚ ਰਹੀ ਨਾ ਹੋਵੇ। ਥੋੜ੍ਹੀ ਹੀ ਦੇਰ ਵਿੱਚ ਦੂਜੀ ਬੇਟੀ ਵੀ ਆ ਗਈ। ਦੋਨਾਂ ਨੇ ਸੇਬ ਖ਼ਤਮ ਕਰ ਦਿੱਤਾ, ਮੰਨੋ ਇਹ ਕੋਈ ਰੋਜ਼ ਦੀ ਚੀਜ਼ ਨਾ ਹੋਵੇ, ਬਲਕਿ ਅਚਾਨਕ ਮਿਲੀ ਕੋਈ ਰਾਹਤ ਹੋਵੇ। ਮੈਨੂੰ ਇਹ ਦ੍ਰਿਸ਼ ਅਜੀਬ ਲੱਗਿਆ। ਮੇਰੇ ਅੰਦਰ ਉਲਝਣ ਹੋਈ। ਮੈਂ ਸਿੱਧਾ ਸੰਜਨਾ ਕੋਲ ਜਾ ਕੇ ਕਿਹਾ, "ਤੂੰ ਇਹਨਾਂ ਨੂੰ ਰੋਕਦੀ ਕਿਉਂ ਨਹੀਂ? ਬੱਚਿਆਂ ਨੂੰ ਇਸ ਤਰ੍ਹਾਂ ਖਾਣ ਦੀ ਆਦਤ ਪਾਵੇਂਗੀ ਤਾਂ ਕੱਲ੍ਹ ਨੂੰ ਕਿਤੇ ਵੀ ਇੱਜ਼ਤ ਨਹੀਂ ਬਚੇਗੀ। ਖਾਣਾ ਵੀ ਤਮੀਜ਼ ਨਾਲ ਖਾਧਾ ਜਾਂਦਾ।" ਮੇਰੀ ਆਵਾਜ਼ ਉੱਚੀ ਨਹੀਂ ਸੀ, ਪਰ ਸਖ਼ਤ ਜ਼ਰੂਰ ਸੀ। ਸੰਜਨਾ ਨੇ ਮੇਰੇ ਵੱਲ ਦੇਖਿਆ, ਫਿਰ ਨਜ਼ਰਾਂ ਝੁਕਾ ਲਈਆਂ। ਉਸਨੇ ਬਸ ਇੰਨਾ ਕਿਹਾ, "ਠੀਕ ਆ, ਅੱਗੇ ਤੋਂ ਧਿਆਨ ਰੱਖਾਂਗੀ।" ਉਸ ਦੇ ਚਿਹਰੇ 'ਤੇ ਸਫ਼ਾਈ ਨਹੀਂ ਸੀ, ਥਕਾਵਟ ਸੀ, ਜਿਵੇਂ ਉਹ ਲੜਦੇ-ਲੜਦੇ ਥੱਕ ਚੁੱਕੀ ਹੋਵੇ। ਮੈਂ ਉਸ ਦਿਨ ਜਲਦੀ ਘਰ ਆਇਆ ਸੀ। ਮਨ ਵਿੱਚ ਸੀ ਕਿ ਉਸ ਨੂੰ ਬਾਹਰ ਲੈ ਕੇ ਜਾਵਾਂਗਾ, ਮਾਹੌਲ ਬਦਲ ਦੇਵਾਂਗਾ। ਪਰ ਹੁਣ ਪਤਾ ਨਹੀਂ ਕਿਉਂ ਸਭ ਫਿੱਕਾ ਲੱਗ ਰਿਹਾ ਸੀ। ਫਿਰ ਵੀ ਵਾਅਦਾ ਕੀਤਾ ਸੀ, ਇਸ ਲਈ ਸਭ ਨੂੰ ਲੈ ਕੇ ਬਾਹਰ ਨਿਕਲ ਗਿਆ। ਰਸਤੇ ਭਰ ਬੱਚੇ ਖੁਸ਼ ਸੀ, ਹੱਸ ਰਹੇ ਸੀ, ਚੀਜ਼ਾਂ ਵੱਲ ਇਸ਼ਾਰਾ ਕਰਕੇ ਖੁਸ਼ ਹੋ ਰਹੇ ਸੀ। ਪਰ ਮੇਰਾ ਮਨ ਵਾਰ-ਵਾਰ ਉਹਨਾਂ ਦੋ ਗੱਲਾਂ ਵਿੱਚ ਉਲਝਿਆ ਹੋਇਆ ਸੀ, ਬੱਚਿਆਂ ਦੀਆਂ ਹੜਬੜੀ ਤੇ ਸੰਜਨਾ ਦੀ ਚੁੱਪ। ਰਾਤ ਨੂੰ ਵਾਪਸ ਆਏ ਤਾਂ ਮਾਂ ਘਰ 'ਚ ਸੀ। ਉਹਨਾਂ ਨੇ ਬਾਹਰ ਦਾ ਖਾਣਾ ਦੇਖਿਆ ਤੇ ਬਿਨਾਂ ਦੇਖੇ ਹੀ ਬੋਲ ਦਿੱਤਾ, "ਇੰਨਾ ਖਰਚਾ ਕਰਨ ਦੀ ਆਦਤ ਠੀਕ ਨਹੀਂ ਹੁੰਦੀ ਬੱਚਿਆਂ 'ਤੇ। ਕੱਲ੍ਹ ਹੋਰ ਜ਼ਿੰਮੇਵਾਰੀਆਂ ਵਧਣਗੀਆਂ, ਹਰ ਖੁਸ਼ੀ ਬਾਜ਼ਾਰ ਤੋਂ ਨਹੀਂ ਆਉਂਦੀ।" ਇਹ ਸਭ ਉਹਨਾਂ ਨੇ ਸੰਜਨਾ ਦੀ ਮੌਜੂਦਗੀ ਵਿੱਚ ਕਿਹਾ। ਸੰਜਨਾ ਨੇ ਕੁਝ ਨਹੀਂ ਕਿਹਾ, ਨਾ ਸਫ਼ਾਈ, ਨਾ ਸ਼ਿਕਾਇਤ। ਮੈਂ ਕਮਰੇ 'ਚ ਚਲਾ ਗਿਆ। ਕੁਝ ਦੇਰ ਬਾਅਦ ਦੇਖਿਆ ਸੰਜਨਾ ਬੱਚਿਆਂ ਨੂੰ ਸਵਾ ਚੁੱਕੀ ਸੀ। ਬੇਟੀ ਨੇ ਨੀਂਦ ਵਿੱਚ ਕਰਵਟ ਬਦਲੀ ਤੇ ਕਿਹਾ, "ਮਾਂ, ਅੱਜ ਪੇਟ ਭਰ ਗਿਆ।" ਸੰਜਨਾ ਠਿਠਕ ਗਈ। ਮੈਨੂੰ ਆਪਣੇ ਬੱਚਿਆਂ ਨੂੰ ਇਸ ਤਰ੍ਹਾਂ ਖਾਂਦੇ ਦੇਖ ਕੇ ਹੈਰਾਨੀ ਹੋਈ। ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਉਹਨਾਂ ਨੂੰ ਸਦੀਆਂ ਤੋਂ ਕਦੇ ਢੰਗ ਦਾ ਖਾਣਾ ਹੀ ਨਾ ਮਿਲਿਆ ਹੋਵੇ, ਅੱਜ ਪਹਿਲੀ ਵਾਰ ਉਹਨਾਂ ਦਾ ਪੇਟ ਭਰਿਆ ਹੋਵੇ। ਮਨ ਵਿੱਚ ਇੱਕ ਸਵਾਲ ਆਇਆ ਕਿ ਮੈਂ ਆਪਣੀ ਪਤਨੀ ਨੂੰ ਇਸ ਬਾਰੇ ਪੁੱਛਾਂ, ਪਰ ਪੂਰਾ ਦਿਨ ਮੈਂ ਉਸ ਨੂੰ ਪਹਿਲਾਂ ਬਹੁਤ ਕੁਝ ਸੁਣਾ ਦਿੱਤਾ ਸੀ, ਇਸ ਲਈ ਹੁਣ ਮੇਰਾ ਮਨ ਨਹੀਂ ਸੀ ਕਿ ਮੈਂ ਕੋਈ ਅਜਿਹਾ ਸਵਾਲ ਕਰਾਂ ਜਿਸ ਨਾਲ ਉਸ ਨੂੰ ਦੁੱਖ ਪਹੁੰਚੇ। ਇਸ ਸੋਚ ਦੇ ਨਾਲ ਮੈਂ ਕਰਵਟ ਬਦਲ ਕੇ ਸੌਂ ਗਿਆ। ਪਰ ਰਾਤ ਦੇ ਕਰੀਬ 3 ਵਜੇ ਅਚਾਨਕ ਮੇਰੀ ਬੇਟੀ ਭੁੱਖ ਨਾਲ ਰੋਣ ਲੱਗ ਗਈ। ਮੈਂ ਆਪਣੀ ਪਤਨੀ ਨੂੰ ਆਵਾਜ਼ ਦੇ ਕੇ ਕਿਹਾ, "ਬੱਚੀ ਨੂੰ ਭੁੱਖ ਲੱਗੀ ਆ।" ਇਹ ਸੁਣਦੇ ਹੀ ਮੇਰੀ ਪਤਨੀ ਬੋਲੀ, "ਹੁਣੇ ਲੈ ਕੇ ਆਉਂਦੀ ਹਾਂ।" ਇਹ ਕਹਿ ਕੇ ਉਹ ਜਲਦੀ ਨਾਲ ਕਿਚਨ 'ਚ ਚਲੀ ਗਈ। ਮੈਨੂੰ ਲੱਗ ਰਿਹਾ ਸੀ ਕਿ ਉਹ ਥੋੜ੍ਹੀ ਦੇਰ ਵਿੱਚ ਵਾਪਸ ਆ ਜਾਵੇਗੀ, ਪਰ 5 ਮਿੰਟ ਤੋਂ ਜ਼ਿਆਦਾ ਸਮਾਂ ਲੱਗ ਗਿਆ, ਉਹ ਅਜੇ ਤੱਕ ਨਹੀਂ ਆਈ ਸੀ। ਬੱਚੀ ਰੋ ਰਹੀ ਸੀ। ਮੈਨੂੰ ਆਪਣੀ ਪਤਨੀ 'ਤੇ ਗੁੱਸਾ ਆਉਣ ਲੱਗਿਆ, ਉਹ ਕਿਚਨ 'ਚ ਅਜਿਹਾ ਕੀ ਕਰ ਰਹੀ ਆ ਜੋ ਅਜੇ ਤੱਕ ਬੱਚੇ ਦਾ ਫੀਡਰ ਲੈ ਕੇ ਨਹੀਂ ਆ ਸਕੀ। ਗੁੱਸੇ ਵਿੱਚ ਮੈਂ ਕਿਚਨ ਵੱਲ ਗਿਆ। ਬਾਹਰ ਖੜ੍ਹ ਕੇ ਮੈਂ ਅੰਦਰ ਦੇਖਿਆ ਤਾਂ ਮੇਰੀ ਪਤਨੀ ਇੱਕ ਛੋਟੇ ਜਿਹੇ ਬਰਤਨ 'ਚ ਥੋੜ੍ਹਾ ਦੁੱਧ ਪਾ ਰਹੀ ਸੀ। ਉਸ ਵਿੱਚ 1 ਲੀਟਰ ਬੋਤਲ ਦਾ ਪਾਣੀ ਮਿਲਾ ਰਹੀ ਸੀ। ਫਿਰ ਉਸ ਨੂੰ ਉਬਲਣ ਦੇ ਲਈ ਰੱਖ ਦਿੱਤਾ। ਇਹ ਦੇਖ ਕੇ ਮੈਂ ਹੈਰਾਨ ਰਹਿ ਗਿਆ ਕਿ ਆਖਰ ਦੁੱਧ 'ਚ ਇੰਨਾ ਪਾਣੀ ਕਿਉਂ ਮਿਲਾ ਰਹੀ ਆ। ਇਸ ਤੋਂ ਪਹਿਲਾਂ ਕਿ ਮੈਂ ਅੱਗੇ ਕੁਝ ਪੁੱਛਦਾ, ਮੈਂ ਦੇਖਿਆ ਦੁੱਧ ਉਬਲਦੇ ਸਮੇਂ ਉਹ ਆਪਣੀਆਂ ਅੱਖਾਂ ਦੇ ਹੰਝੂ ਵੀ ਪੂੰਝ ਰਹੀ ਸੀ, ਜਿਵੇਂ ਕਿਸੇ ਦਰਦ ਨੂੰ ਛੁਪਾਉਣ ਦੀ ਕੋਸ਼ਿਸ਼ ਕਰ ਰਹੀ ਹੋਵੇ। ਇਹ ਸਭ ਦੇਖ ਕੇ ਮੈਂ ਹੈਰਾਨ ਹੋਇਆ ਤੇ ਚੁੱਪਚਾਪ ਖੜ੍ਹਾ ਦੇਖਦਾ ਰਿਹਾ ਸਭ ਕੁਝ। ਕੁਝ ਦੇਰ ਬਾਅਦ ਉਸਨੇ ਦੁੱਧ ਉਤਾਰ ਕੇ ਠੰਡਾ ਕੀਤਾ, ਬੋਤਲ 'ਚ ਪਾਉਣ ਲੱਗੀ। ਫਿਰ ਮੈਂ ਕਿਚਨ ਦੇ ਅੰਦਰ ਗਿਆ।
ਮੈਨੂੰ ਦੇਖ ਕੇ ਘਬਰਾ ਗਈ। ਮੈਂ ਉਸ ਨੂੰ ਪੁੱਛਿਆ ਕਿ ਤੈਨੂੰ ਕਿਚਨ 'ਚ ਇੰਨੀ ਦੇਰ ਕਿਉਂ ਲੱਗ ਗਈ ਆ, ਜਦਕਿ ਬੱਚੀ ਇੰਨੀ ਦੇਰ ਤੋਂ ਰੋ ਰਹੀ ਆ। ਉਹ ਸਫ਼ਾਈ ਦਿੰਦੇ ਹੋਏ ਬੋਲੀ, ਮੈਂ ਬੱਸ ਦੁੱਧ ਗਰਮ ਕਰ ਰਹੀ ਸੀ, ਉਹ ਠੰਡਾ ਹੋ ਚੁੱਕਿਆ, ਹੁਣੇ ਜਾ ਕੇ ਬੱਚੀ ਨੂੰ ਪਿਲਾ ਦੇਵਾਂਗੀ। ਉਸ ਵਕਤ ਮੈਨੂੰ ਸਮਝ ਆ ਗਿਆ ਕਿ ਉਹ ਝੂਠ ਬੋਲ ਰਹੀ ਆ, ਕਿਉਂਕਿ ਮੈਂ ਆਪਣੀਆਂ ਅੱਖਾਂ ਨਾਲ ਦੇਖ ਚੁੱਕਿਆ ਸੀ ਉਸਨੇ ਥੋੜ੍ਹੇ ਜਿਹੇ ਦੁੱਧ 'ਚ 1 ਲੀਟਰ ਪਾਣੀ ਮਿਲਾ ਦਿੱਤਾ। ਮੈਂ ਬਿਨਾਂ ਕੁਝ ਬੋਲੇ ਉਸ ਦੇ ਪਿੱਛੇ ਕਮਰੇ ਵਿੱਚ ਚਲਾ ਗਿਆ। ਮੈਂ ਦੇਖਿਆ ਕਿ ਉਹ ਮੇਰੀ ਛੋਟੀ ਬੇਟੀ ਨੂੰ ਪਾਣੀ ਨਾਲ ਭਰਿਆ ਫੀਡਰ ਦੇ ਰਹੀ ਸੀ, ਜਿਸ ਵਿੱਚ ਦੁੱਧ ਸਿਰਫ਼ ਨਾਮ ਦਾ ਹੀ ਸੀ। ਹੈਰਾਨੀ ਦੀ ਗੱਲ ਇਹ ਸੀ ਕਿ ਮੇਰੀ ਬੱਚੀ ਉਸ ਪਤਲੇ ਦੁੱਧ ਨੂੰ ਬੜੇ ਮਜ਼ੇ ਨਾਲ ਪੀ ਰਹੀ ਸੀ, ਜਿਵੇਂ ਉਸ ਨੂੰ ਰੋਜ਼ ਇਹੀ ਪੀਣ ਵਾਲਾ ਦੁੱਧ ਦਿੱਤਾ ਜਾਂਦਾ ਹੋਵੇ। ਇਹ ਦ੍ਰਿਸ਼ ਦੇਖ ਕੇ ਮੈਂ ਅੰਦਰ ਤੱਕ ਹਿੱਲ ਗਿਆ। ਉਸ ਪਲ ਮੈਨੂੰ ਦਿਨ ਭਰ ਦੀਆਂ ਸਾਰੀਆਂ ਗੱਲਾਂ ਯਾਦ ਆਉਣ ਲੱਗੀਆਂ, ਕਿਵੇਂ ਮੇਰੀਆਂ ਬੱਚੀਆਂ ਜੂਸ ਨੂੰ ਟੁੱਟ ਕੇ ਪੈ ਰਹੀਆਂ ਸੀ, ਮੰਨੋ ਪਹਿਲਾਂ ਕਦੇ ਜੂਸ ਹੀ ਨਾ ਮਿਲਿਆ ਹੋਵੇ। ਇਹ ਸਾਰੀਆਂ ਗੱਲਾਂ ਹੁਣ ਮੇਰੇ ਦਿਲ ਤੇ ਦਿਮਾਗ ਵਿੱਚ ਗਹਿਰਾਈ ਨਾਲ ਬੈਠਦੀਆਂ ਜਾ ਰਹੀਆਂ ਸੀ। ਮੈਨੂੰ ਬਹੁਤ ਜ਼ਿਆਦਾ ਸ਼ਰਮਿੰਦਗੀ ਹੋ ਰਹੀ ਸੀ ਤੇ ਦੁੱਖ ਵੀ। ਮੈਨੂੰ ਇੱਕ ਮਹੀਨੇ ਦਾ ਪੂਰਾ 40,000 ਮਿਲਦਾ ਸੀ ਤੇ ਇੰਨੀ ਕਮਾਈ ਵਿੱਚ ਤਾਂ ਮੈਂ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਆਰਾਮ ਨਾਲ ਤੇ ਚੰਗੇ ਤਰੀਕੇ ਨਾਲ ਕਰ ਸਕਦਾ ਸੀ। ਇਹੀ ਸੋਚ ਕੇ ਮੈਂ ਦਿਨ ਰਾਤ ਮਿਹਨਤ ਕਰਦਾ ਸੀ, ਮੇਰੇ ਬੱਚਿਆਂ ਨੂੰ ਕਦੇ ਕਿਸੇ ਚੀਜ਼ ਦੀ ਕਮੀ ਨਾ ਹੋਵੇ। ਪਰ ਜੋ ਹਾਲਤ ਮੈਂ ਆਪਣੇ ਅੱਖਾਂ ਨਾਲ ਦੇਖ ਰਿਹਾ ਸੀ, ਉਸ ਤੋਂ ਸਾਫ਼ ਜ਼ਾਹਰ ਹੋ ਰਿਹਾ ਸੀ ਕਿ ਮੇਰੇ ਛੋਟੀਆਂ-ਛੋਟੀਆਂ ਚੀਜ਼ਾਂ ਦੇ ਲਈ ਬੱਚੇ ਤਰਸ ਰਹੇ ਆ। ਅਗਲੇ ਦਿਨ ਜਦੋਂ ਮੈਂ ਸਵੇਰੇ ਜਲਦੀ ਉੱਠਿਆ ਤਾਂ ਮੈਂ ਦੇਖਿਆ ਕਿ ਮੇਰੀ ਬੱਚੀ ਇੱਕ ਪੁਰਾਣੇ ਜਿਹੇ ਖਿਡੌਣੇ ਨਾਲ ਖੇਡ ਰਹੀ ਸੀ, ਜੋ ਕਾਫ਼ੀ ਹੱਦ ਤੱਕ ਟੁੱਟ ਚੁੱਕਿਆ ਸੀ। ਫਿਰ ਮੇਰੀ ਨਜ਼ਰ ਉਸ ਦੇ ਬਾਕੀ ਖਿਡੌਣਿਆਂ 'ਤੇ ਵੀ ਪਈ। ਸਾਫ਼ ਸਮਝ ਆ ਰਿਹਾ ਸੀ ਕਿ ਉਹ ਸਾਰੇ ਖਿਡੌਣੇ ਬਹੁਤ ਸਸਤੇ ਸੀ। ਉਹਨਾਂ ਦੀ ਹਾਲਤ ਇੰਨੀ ਖਰਾਬ ਹੋ ਚੁੱਕੀ ਸੀ ਕਿ ਉਹਨਾਂ ਨੂੰ ਤਾਂ ਕਦੋਂ ਦਾ ਕੂੜੇ 'ਚ ਸੁੱਟ ਦਿੱਤਾ ਜਾਣਾ ਚਾਹੀਦਾ ਸੀ। ਫਿਰ ਵੀ ਮੇਰੀ ਬੱਚੀ ਟੁੱਟੇ-ਫੁੱਟੇ ਖਿਡੌਣਿਆਂ ਦੇ ਨਾਲ ਖੇਡ ਰਹੀ ਸੀ, ਮੰਨੋ ਉਸ ਦੇ ਲਈ ਬਹੁਤ ਹੀ ਖਾਸ ਹੋਣ। ਇਹ ਸਭ ਦੇਖ ਕੇ ਮੇਰਾ ਦਿਲ ਬੁਰੀ ਤਰ੍ਹਾਂ ਦੁੱਖ ਨਾਲ ਭਰ ਗਿਆ, ਕਿਉਂਕਿ ਮੈਨੂੰ ਯਾਦ ਆਇਆ ਕਿ ਪਿਛਲੇ ਹੀ ਮਹੀਨੇ ਜਦੋਂ ਮੇਰੀ ਸੈਲਰੀ ਆਈ ਸੀ ਤਾਂ ਮੈਂ ਮਾਂ ਨੂੰ ਕਿਹਾ ਸੀ ਕਿ ਉਹਨਾਂ ਵਿੱਚੋਂ ਕੁਝ ਪੈਸੇ ਕੱਢ ਕੇ ਮੇਰੀ ਪਤਨੀ ਨੂੰ ਦੇ ਦੇਵੇ, ਤਾਂ ਕਿ ਬੱਚਿਆਂ ਦੀਆਂ ਜ਼ਰੂਰਤ ਦੀਆਂ ਚੀਜ਼ਾਂ ਜਾਂ ਉਹਨਾਂ ਦੇ ਲਈ ਖਿਡੌਣੇ ਲੈ ਸਕੇ। ਮੇਰੇ ਸਿਰ ਵਿੱਚ ਤੇਜ਼ ਦਰਦ ਹੋਣ ਲੱਗਿਆ। ਮਨ ਵਿੱਚ ਇੱਕ ਸਵਾਲ ਘੁੰਮ ਰਿਹਾ ਸੀ ਕਿ ਆਖਰ ਮੇਰੇ ਘਰ ਵਿੱਚ ਅਜਿਹਾ ਕੀ ਚੱਲ ਰਿਹਾ ਜਿਸ ਦੀ ਮੈਨੂੰ ਕੋਈ ਖ਼ਬਰ ਹੀ ਨਹੀਂ। ਇਹ ਸੋਚ ਕੇ ਮੇਰਾ ਬੁਰਾ ਹਾਲ ਹੋ ਗਿਆ। ਬਿਨਾਂ ਦੇਰ ਕੀਤੇ ਮੈਂ ਵਾਸ਼ਰੂਮ ਚਲਾ ਗਿਆ। ਸੋਚਿਆ ਕਿ ਸ਼ਾਵਰ ਲੈ ਕੇ ਸ਼ਾਇਦ ਥੋੜ੍ਹਾ ਫਰੈਸ਼ ਮਹਿਸੂਸ ਕਰਾਂ, ਪਰ ਆਰਾਮ ਨਹੀਂ ਮਿਲਿਆ। ਦੁਪਹਿਰ 'ਚ ਜਦੋਂ ਆਫ਼ਿਸ 'ਚ ਬੈਠਾ ਸੀ, ਉਹੀ ਗੱਲਾਂ ਵਾਰ-ਵਾਰ ਦਿਮਾਗ 'ਚ ਘੁੰਮ ਰਹੀਆਂ ਸੀ। ਹੁਣ ਮੈਨੂੰ ਖੁਦ 'ਤੇ ਸ਼ੱਕ ਹੋਣ ਲੱਗਿਆ ਕਿ ਕਿਤੇ ਮੈਂ ਕਿਸੇ ਬਹੁਤ ਵੱਡੀ ਸੱਚਾਈ ਤੋਂ ਅਣਜਾਣ ਤਾਂ ਨਹੀਂ। ਇੰਨਾ ਤਾਂ ਸਾਫ਼ ਸੀ ਕਿ ਮੇਰੇ ਘਰ ਵਿੱਚ ਕੁਝ ਨਾ ਕੁਝ ਜ਼ਰੂਰ ਚੱਲ ਰਿਹਾ। ਆਖਰਕਾਰ ਮੈਂ ਮਨ ਹੀ ਮਨ ਤੈਅ ਕਰ ਲਿਆ ਕਿ ਹੁਣ ਕੁਝ ਦਿਨਾਂ ਤੱਕ ਮੈਂ ਆਪਣੀ ਪਤਨੀ 'ਤੇ ਨਜ਼ਰ ਰੱਖਾਂਗਾ ਤੇ ਖੁਦ ਦੇਖਾਂਗਾ ਕਿ ਉਹ ਰੋਜ਼ ਮੇਰੀਆਂ ਬੱਚੀਆਂ ਨੂੰ ਦੁੱਧ 'ਚ ਪਾਣੀ ਮਿਲਾ ਕੇ ਦਿੰਦੀ ਆ। ਅਗਲੇ ਹੀ ਦਿਨ ਮੈਂ ਆਫ਼ਿਸ ਦਾ ਕੰਮ ਘਰ ਕਰਨਾ ਸ਼ੁਰੂ ਕਰ ਦਿੱਤਾ। ਮੈਂ ਮਾਂ ਤੇ ਪਤਨੀ ਦੋਨਾਂ ਨੂੰ ਦੱਸ ਦਿੱਤਾ ਕਿ ਮੇਰੀ ਤਬੀਅਤ ਕੁਝ ਠੀਕ ਨਹੀਂ ਲੱਗ ਰਹੀ, ਇਸ ਲਈ ਕੁਝ ਦਿਨ ਮੈਂ ਘਰ ਹੀ ਕੰਮ ਕਰਾਂਗਾ। ਇਹ ਸੁਣਦੇ ਹੀ ਮੇਰੀ ਪਤਨੀ ਤੇ ਮਾਂ ਦੋਹਾਂ ਦੇ ਚਿਹਰਿਆਂ ਦਾ ਰੰਗ ਉੱਡ ਗਿਆ।
ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਉਹ ਦੋਨੋਂ ਹੀ ਮੇਰੇ ਤੋਂ ਕੋਈ ਛੁਪਾ ਰਹੀਆਂ ਹੋਣ। ਹਾਲਾਂਕਿ ਦੋਨਾਂ ਵਿੱਚੋਂ ਕਿਸੇ ਨੇ ਵੀ ਕੁਝ ਨਹੀਂ ਕਿਹਾ, ਚੁੱਪਚਾਪ ਆਪਣੇ ਕੰਮਾਂ 'ਚ ਲੱਗ ਗਈਆਂ। ਪੂਰਾ ਦਿਨ ਮੈਂ ਬੜੇ ਧਿਆਨ ਨਾਲ ਹਰ ਚੀਜ਼ 'ਤੇ ਨਜ਼ਰ ਰੱਖੀ। ਮੈਂ ਦੇਖਿਆ ਕਿ ਉਸ ਦਿਨ ਘਰ ਵਿੱਚ ਦੁੱਧ ਵਾਲਾ ਆਇਆ ਹੀ ਨਹੀਂ। ਜਦੋਂ ਵੀ ਮੇਰੀ ਬੱਚੀ ਨੂੰ ਭੁੱਖ ਲੱਗਦੀ ਤਾਂ ਮੇਰੀ ਪਤਨੀ ਹਰ ਵਾਰ ਦੁੱਧ ਵਿੱਚ ਪਾਣੀ ਮਿਲਾ ਕੇ ਉਸ ਨੂੰ ਪਿਲਾ ਦਿੰਦੀ। ਹੈਰਾਨੀ ਦੀ ਗੱਲ ਇਹ ਸੀ ਕਿ ਹੁਣ ਦੁੱਧ ਪਹਿਲੇ ਦਿਨ ਦੀ ਤੁਲਨਾ ਵਿੱਚ ਬਹੁਤ ਘੱਟ ਹੋ ਗਿਆ ਸੀ। ਇਹ ਸਭ ਦੇਖ ਕੇ ਮੇਰਾ ਦਿਲ ਹੋਰ ਬੇਚੈਨ ਹੋ ਗਿਆ। ਮੈਨੂੰ ਲੱਗਿਆ ਕਿ ਸ਼ਾਇਦ ਮੈਨੂੰ ਆਪਣੀ ਪਤਨੀ ਨਾਲ ਖੁੱਲ੍ਹ ਕੇ ਗੱਲ ਕਰਨੀ ਚਾਹੀਦੀ ਆ, ਕਿਤੇ ਇਹ ਨਾ ਹੋਵੇ ਕਿ ਉਸ ਨੂੰ ਘਰ ਦੇ ਖਰਚੇ ਦੇ ਲਈ ਪੈਸੇ ਥੋੜ੍ਹੇ ਪੈ ਰਹੇ ਹੋਣ। ਇਸ ਸੋਚ ਦੇ ਨਾਲ ਮੈਂ ਉਸ ਨੂੰ ਪੁੱਛਿਆ ਕਿ ਜੇ ਘਰ ਦੇ ਖਰਚੇ ਵਿੱਚ ਕਿਸੇ ਚੀਜ਼ ਦੀ ਜ਼ਰੂਰਤ ਆ, ਮੈਨੂੰ ਦੱਸ ਦੇ। ਮੇਰੀ ਗੱਲ ਸੁਣ ਕੇ ਉਹ ਕੁਝ ਪਲ ਚੁੱਪ ਰਹੀ, ਫਿਰ ਬੋਲੀ, ਨਹੀਂ, ਘਰ ਵਿੱਚ ਹਰ ਚੀਜ਼ ਸਹੀ ਆ। ਮੈਨੂੰ ਕਿਸੇ ਵੀ ਚੀਜ਼ ਦੀ ਜ਼ਰੂਰਤ ਨਹੀਂ ਆ, ਨਾ ਹੀ ਬੱਚਿਆਂ ਨੂੰ। ਇਹ ਕਹਿ ਕੇ ਉਹ ਫਿਰ ਆਪਣੇ ਕੰਮ 'ਚ ਲੱਗ ਗਈ, ਪਰ ਉਸ ਦੇ ਸ਼ਬਦਾਂ ਤੋਂ ਜ਼ਿਆਦਾ ਉਸ ਦੀ ਚੁੱਪ ਮੈਨੂੰ ਬੇਚੈਨ ਕਰ ਰਹੀ ਸੀ। ਹੁਣ ਕੁਝ ਦਿਨਾਂ ਤੋਂ ਮੇਰੀ ਆਦਤ ਬਦਲ ਚੁੱਕੀ ਸੀ। ਮੈਂ ਜਾਣ-ਬੁੱਝ ਕੇ ਸ਼ਾਮ ਨੂੰ ਦੇਰ ਤੱਕ ਬਾਹਰ ਰੁਕਣ ਲੱਗਿਆ ਸੀ ਤਾਂ ਕਿ ਘਰ ਦੇ ਹਾਲਾਤਾਂ ਨੂੰ ਦੇਖ ਸਕਾਂ। ਕਈ ਵਾਰ ਗੁਆਂਢ ਦੀ ਦੁਕਾਨ ਤੋਂ ਆਉਂਦੇ ਹੋਏ ਖਿੜਕੀ ਦੇ ਸ਼ੀਸ਼ੇ ਵਿੱਚ ਦੀ ਦੇਖਦਾ ਤਾਂ ਦਿਸਦਾ ਕਿ ਕਿਚਨ ਦੀਆਂ ਅਲਮਾਰੀਆਂ ਬੰਦ ਰਹਿੰਦੀਆਂ, ਫਰਿੱਜ 'ਤੇ ਹਮੇਸ਼ਾ ਲੌਕ ਲਟਕਿਆ ਹੁੰਦਾ। ਘਰ ਵਿੱਚ ਰਹਿੰਦੇ ਹੋਏ ਸੰਜਨਾ ਵਾਰ-ਵਾਰ ਮਾਂ ਨੂੰ ਪੁੱਛ ਕੇ ਹੀ ਕੁਝ ਕੱਢਦੀ ਆ। ਬੱਚਿਆਂ ਨੇ ਕੀ ਖਾਣਾ, ਕਿੰਨਾ ਖਾਣਾ, ਇਹ ਫੈਸਲਾ ਵੀ ਉਸ ਦਾ ਨਹੀਂ ਸੀ। ਮੈਂ ਖੁਦ ਨੂੰ ਤਸੱਲੀ ਦਿੰਦਾ ਰਿਹਾ ਕਿ ਸ਼ਾਇਦ ਇਹ ਸਭ ਘਰ ਸੰਭਾਲਣ ਦਾ ਤਰੀਕਾ। ਪਰ ਜਦੋਂ ਮੇਰੀਆਂ ਛੋਟੀਆਂ ਬੇਟੀਆਂ ਛੋਟੀਆਂ-ਛੋਟੀਆਂ ਗੱਲਾਂ 'ਤੇ ਖੁਸ਼ ਹੋ ਜਾਂਦੀਆਂ ਤੇ ਮਨ ਵਿੱਚ ਚੀਸ ਉੱਠਦੀ, ਕਦੇ ਇੱਕ ਕੇਲਾ ਮਿਲਣ 'ਤੇ ਤੇ ਕਦੇ ਅੱਧਾ ਗਲਾਸ ਦੁੱਧ 'ਤੇ। ਅਜਿਹਾ ਨਹੀਂ ਸੀ ਕਿ ਸਾਡੇ ਕੋਲ ਪੈਸੇ ਨਹੀਂ ਸੀ, ਕਮੀ ਬਸ ਅਧਿਕਾਰ ਦੀ ਸੀ। ਫਿਰ ਵੀ ਮੈਂ ਚੁੱਪ ਰਿਹਾ, ਕਿਉਂਕਿ ਮਾਂ ਨਾਲ ਬਹਿਸ ਕਰਨ ਦੀ ਹਿੰਮਤ ਮੇਰੇ ਵਿੱਚ ਨਹੀਂ ਸੀ। ਇਸ ਦੌਰਾਨ ਆਫ਼ਿਸ ਵੱਲੋਂ ਅਚਾਨਕ ਕੁਝ ਦਿਨਾਂ ਦੇ ਲਈ ਮੈਨੂੰ ਦੂਜੇ ਸ਼ਹਿਰ ਭੇਜ ਦਿੱਤਾ ਗਿਆ। ਕੰਮ ਤੈਅ ਸਮੇਂ 'ਤੇ ਪਹਿਲਾਂ ਨਿਬੜ ਗਿਆ ਤਾਂ ਮੈਂ ਕਿਸੇ ਨੂੰ ਬਿਨਾਂ ਦੱਸੇ ਵਾਪਸ ਆਉਣ ਦਾ ਫੈਸਲਾ ਕੀਤਾ। ਮਨ ਵਿੱਚ ਸੋਚ ਰਿਹਾ ਸੀ ਕਿ ਘਰ ਜਾ ਕੇ ਸਭ ਨੂੰ ਸਰਪ੍ਰਾਈਜ਼ ਦੇਵਾਂਗਾ, ਪਰ ਰਸਤੇ ਵਿੱਚ ਜੋ ਦੇਖਿਆ, ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਰੇਲਵੇ ਲਾਈਨ ਦੇ ਕੋਲ ਕੁਝ ਬੱਚੇ ਆਪਸ 'ਚ ਖਾਣੇ ਦੇ ਲਈ ਲੜ ਰਹੇ ਸੀ। ਮੈਂ ਗੱਡੀ ਹੌਲੀ ਡਰਾਈਵ ਕਰ ਰਿਹਾ ਸੀ ਕਿ ਮੇਰੀ ਨਜ਼ਰ ਇੱਕ ਜਾਣੀ ਪਹਿਚਾਣੀ ਛੋਟੀ ਜਿਹੀ ਬੱਚੀ 'ਤੇ ਪਈ। ਉਹ ਮੇਰੀ ਹੀ ਬੱਚੀ ਸੀ। ਉਹ ਬਾਕੀ ਬੱਚਿਆਂ ਦੀ ਤਰ੍ਹਾਂ ਜ਼ਮੀਨ 'ਤੇ ਡਿੱਗੀ ਸੁੱਕੀ ਰੋਟੀ ਦਾ ਟੁਕੜਾ ਚੁੱਕਣ ਦੀ ਕੋਸ਼ਿਸ਼ ਕਰ ਰਹੀ ਸੀ। ਮੈਂ ਝੱਟ ਨਾਲ ਗੱਡੀ ਰੋਕੀ, ਉਸ ਨੂੰ ਆਵਾਜ਼ ਦਿੱਤੀ। ਉਹ ਮੈਨੂੰ ਦੇਖ ਕੇ ਘਬਰਾ ਗਈ, ਫਿਰ ਅਚਾਨਕ ਰੋਣ ਲੱਗ ਗਈ। ਉਸ ਦੀ ਛੋਟੀ ਜਿਹੀ ਆਵਾਜ਼ ਨੇ ਮੇਰਾ ਦਿਲ ਚੀਰ ਦਿੱਤਾ, "ਪਾਪਾ, ਮੰਮੀ ਨੂੰ ਬਹੁਤ ਕਮਜ਼ੋਰੀ ਹੋ ਗਈ ਆ, ਘਰ ਵਿੱਚ ਖਾਣ ਨੂੰ ਕੁਝ ਨਹੀਂ।" ਮੈਂ ਉਸ ਨੂੰ ਗੋਦ ਵਿੱਚ ਚੁੱਕ ਕੇ ਘਰ ਵੱਲ ਭੱਜਿਆ। ਰਸਤੇ ਭਰ ਉਸ ਦਾ ਸਰੀਰ ਕੰਬਦਾ ਰਿਹਾ। ਘਰ ਪਹੁੰਚਿਆ ਤਾਂ ਇੱਕ ਡਰਾਵਨਾ ਸੰਨਾਟਾ ਮੇਰੀ ਉਡੀਕ ਕਰ ਰਿਹਾ ਸੀ। ਸੰਜਨਾ ਬਿਸਤਰੇ 'ਤੇ ਨਹੀਂ ਸੀ, ਫਰਸ਼ 'ਤੇ ਪਈ ਸੀ। ਚਿਹਰਾ ਪੀਲਾ, ਬੁੱਲ੍ਹ ਸੁੱਕੇ ਹੋਏ। ਦੂਜੀ ਬੇਟੀ ਕੋਲ ਬੈਠੀ ਉਸ ਨੂੰ ਪਾਣੀ ਵਿੱਚ ਭਿੱਜੀ ਹੋਈ ਸੁੱਕੀ ਰੋਟੀ ਦੇਣ ਦੀ ਕੋਸ਼ਿਸ਼ ਕਰ ਰਹੀ ਸੀ। ਹਰ ਬੁਰਕੀ ਦੇ ਨਾਲ ਸੰਜਨਾ ਉਲਟੀ ਕਰ ਰਹੀ ਸੀ। ਕਮਰੇ ਦੇ ਇੱਕ ਕੋਨੇ ਵਿੱਚ ਮਾਂ ਬੈਠੀ ਸੀ, ਬਿਲਕੁਲ ਸ਼ਾਂਤ, ਜਿਵੇਂ ਇਹ ਸਭ ਰੋਜ਼ ਦਾ ਦ੍ਰਿਸ਼ ਹੋਵੇ। ਮੈਨੂੰ ਲੱਗਿਆ ਜਿਵੇਂ ਕਿਸੇ ਨੇ ਮੇਰੇ ਅੰਦਰ ਜਮ੍ਹਾਂ ਸਬਰ ਨੂੰ ਤੋੜ ਦਿੱਤਾ। ਮੈਂ ਬਿਨਾਂ ਕੁਝ ਕਹੇ ਸੰਜਨਾ ਨੂੰ ਚੁੱਕਿਆ, ਸਿੱਧਾ ਹਸਪਤਾਲ ਲੈ ਗਿਆ।
ਡਾਕਟਰ ਨੇ ਚੈੱਕਅਪ ਤੋਂ ਬਾਅਦ ਕਿਹਾ ਕਿ ਲਗਾਤਾਰ ਖਾਣੇ ਦੀ ਕਮੀ ਰਹੀ ਆ, ਸਰੀਰ ਬਹੁਤ ਕਮਜ਼ੋਰ ਹੋ ਚੁੱਕਿਆ। ਉਸ ਦੇ ਇੱਕ ਸ਼ਬਦ ਨੇ ਮੈਨੂੰ ਅੰਦਰ ਤੱਕ ਹਿਲਾ ਦਿੱਤਾ। ਉਸ ਪਲ ਮੈਨੂੰ ਸਾਫ਼ ਸਮਝ ਆ ਗਿਆ ਕਿ ਸਮੱਸਿਆ ਸਿਰਫ਼ ਬਿਮਾਰੀ ਦੀ ਨਹੀਂ, ਸਮੱਸਿਆ ਉਸ ਘਰ ਦੀ ਆ ਜਿੱਥੇ ਲੋਕ ਖਾਣੇ 'ਤੇ ਲੱਗੇ ਹੁੰਦੇ ਸੀ, ਆਵਾਜ਼ਾਂ 'ਤੇ ਨਹੀਂ। ਜਿੱਥੇ ਬੱਚਿਆਂ ਦੀ ਭੁੱਖ ਨੂੰ ਆਦਤ ਸਮਝ ਲਿਆ ਗਿਆ ਸੀ, ਮਾਂ ਹੋਣ ਦਾ ਹੱਕ ਖੋਹ ਲਿਆ ਗਿਆ ਸੀ। ਸਭ ਤੋਂ ਵੱਡੀ ਗਲਤੀ ਮੇਰੀ ਸੀ, ਕਿਉਂਕਿ ਸਭ ਕੁਝ ਦੇਖਦੇ ਹੋਏ ਵੀ ਮੈਂ ਬਹੁਤ ਦੇਰ ਚੁੱਪ ਰਿਹਾ। ਉਸ ਦਿਨ ਜਦੋਂ ਮੈਂ ਘਰ ਆਇਆ ਤਾਂ ਮਨ ਵਿੱਚ ਅਜੀਬ ਜਿਹਾ ਖਾਲੀਪਣ ਸੀ। ਬਾਹਰ ਦੀ ਦੁਨੀਆ ਵਿੱਚ ਮੈਂ ਕਦੇ ਆਪਣੇ ਪਰਿਵਾਰ ਨੂੰ ਕਿਸੇ ਚੀਜ਼ ਦੀ ਕਮੀ ਮਹਿਸੂਸ ਨਹੀਂ ਹੋਣ ਦਿੱਤੀ। ਫਿਰ ਵੀ ਮੇਰੇ ਘਰ ਦੀਆਂ ਕੰਧਾਂ ਦੇ ਅੰਦਰ ਮੇਰੀ ਪਤਨੀ, ਮੇਰੀਆਂ ਨੰਨ੍ਹੀਆਂ ਬੱਚੀਆਂ ਹੌਲੀ-ਹੌਲੀ ਕਮਜ਼ੋਰ ਹੁੰਦੀਆਂ ਜਾ ਰਹੀਆਂ ਸੀ। ਉਸ ਸ਼ਾਮ ਮੈਂ ਬਾਜ਼ਾਰ ਤੋਂ ਢੇਰ ਸਾਰੇ ਫਲ, ਜੂਸ ਤੇ ਗਰਮ ਖਾਣਾ ਪੈਕ ਕਰਵਾ ਕੇ ਲੈ ਕੇ ਆਇਆ। ਬੱਚਿਆਂ ਦੇ ਸਾਹਮਣੇ ਪਲੇਟਾਂ ਰੱਖੀਆਂ ਤਾਂ ਕਿ ਉਹ ਪਹਿਲਾਂ ਝਿਜਕਦੀਆਂ, ਜਿਵੇਂ ਭਰੋਸਾ ਨਾ ਹੋਵੇ ਕਿ ਸੱਚਮੁੱਚ ਪੇਟ ਭਰ ਕੇ ਖਾਣਾ ਮਿਲੇਗਾ। ਮੈਂ ਉਹਨਾਂ ਨੂੰ ਖੁਦ ਆਪਣੇ ਹੱਥਾਂ ਨਾਲ ਖਵਾਉਂਦਾ ਰਿਹਾ, ਅੰਦਰ ਹੀ ਅੰਦਰ ਟੁੱਟਦਾ ਰਿਹਾ। ਬੱਚਿਆਂ ਨੂੰ ਸਵਾਉਣ ਤੋਂ ਬਾਅਦ ਮੈਂ ਮਾਂ ਦੇ ਕਮਰੇ ਵਿੱਚ ਗਿਆ, ਇਸ ਵਾਰ ਸਵਾਲ ਲੈ ਕੇ ਨਹੀਂ, ਬਲਕਿ ਟੁੱਟੇ ਹੋਏ ਭਰੋਸੇ ਦੇ ਨਾਲ। ਮੈਂ ਸ਼ਾਂਤ ਆਵਾਜ਼ 'ਚ ਸੰਜਨਾ ਦੀ ਤਬੀਅਤ ਤੇ ਬੱਚਿਆਂ ਦੀ ਹਾਲਤ ਦਾ ਜ਼ਿਕਰ ਕੀਤਾ। ਮਾਂ ਨੇ ਫਿਰ ਜ਼ਹਿਰ ਘੋਲਦੇ ਹੋਏ ਕਿਹਾ, "ਤੂੰ ਕੀ ਸਮਝਦਾਂ ਮੈਂ ਸਭ ਇਸ ਲਈ ਹਾਂ ਕਰ ਰਹੀ ਹਾਂ ਕਿਉਂਕਿ ਮੈਂ ਇਸ ਔਰਤ ਨੂੰ ਕਦੇ ਸਵੀਕਾਰ ਨਹੀਂ ਕਰ ਸਕਦੀ, ਇਹਨਾਂ ਬੱਚੀਆਂ ਨੂੰ ਤਾਂ ਬਿਲਕੁਲ ਵੀ ਨਹੀਂ।" ਮੈਂ ਸੁੰਨ ਰਹਿ ਗਿਆ। "ਤੁਸੀਂ ਇਹ ਕੀ ਕਹਿ ਰਹੇ ਹੋ ਮਾਂ? ਇਹ ਮੇਰੀਆਂ ਬੇਟੀਆਂ।" ਉਹਨਾਂ ਨੇ ਗੁੱਸੇ 'ਚ ਕਿਹਾ, "ਨਹੀਂ, ਮੈਨੂੰ ਸ਼ੱਕ ਆ ਇਸ ਦੀ ਜ਼ਿੰਦਗੀ 'ਚ ਕੋਈ ਹੋਰ ਵੀ ਆ। ਕੌਣ ਜਾਣਦਾ ਬੱਚੀਆਂ ਕਿਸ ਦੀਆਂ?" ਇੰਨੇ ਵਿੱਚ ਪਿੱਛੋਂ ਸੰਜਨਾ ਕਮਰੇ 'ਚ ਆ ਕੇ ਖੜ੍ਹ ਗਈ। ਸ਼ਾਇਦ ਉਸ ਨੇ ਆਖਰੀ ਗੱਲ ਸੁਣ ਲਈ ਸੀ। ਉਸ ਦੀਆਂ ਅੱਖਾਂ 'ਚ ਹੰਝੂ ਸੀ, ਪਰ ਆਵਾਜ਼ ਵਿੱਚ ਮਜ਼ਬੂਤੀ। ਉਹ ਲਗਾਤਾਰ ਚੀਕ ਕੇ ਬੋਲੀ, "ਮਾਂ ਜੀ, ਰੱਬ ਦਾ ਵਾਸਤਾ, ਤੁਸੀਂ ਮੇਰੇ ਨਾਲ ਜੋ ਚਾਹੋ ਸਲੂਕ ਕਰ ਲਓ, ਮੈਨੂੰ ਭੁੱਖਾ ਰੱਖੋ, ਬੇਇੱਜ਼ਤ ਕਰੋ, ਪਰ ਮੇਰੀਆਂ ਬੱਚੀਆਂ 'ਤੇ ਉਂਗਲੀ ਨਾ ਚੁੱਕੋ। ਇਹ ਬੱਚੀਆਂ ਤੁਹਾਡੇ ਬੇਟੇ ਦੀਆਂ ਹੀ ਆ।" ਮੇਰੇ ਅੰਦਰ ਕਈ ਸਾਲਾਂ ਤੋਂ ਜਮ੍ਹਾਂ ਗੁੱਸਾ ਫਟ ਗਿਆ। ਮੈਂ ਉੱਚੀ ਆਵਾਜ਼ 'ਚ ਕਿਹਾ, "ਇਹ ਕਿਹੋ ਜਿਹੀ ਬਕਵਾਸ ਆ? ਤੁਸੀਂ ਹੋਸ਼ ਵਿੱਚ ਤਾਂ ਹੋ?" ਮਾਂ ਨੇ ਤੁਰੰਤ ਕਿਹਾ, "ਤੈਨੂੰ ਯਾਦ ਆ ਗੁਆਂਢ ਦੀ ਮੀਨਾ, ਉਸ ਦੀ ਨੂੰਹ ਦਾ ਵੀ ਵਿਆਹ ਦੇ ਬਾਅਦ ਕਿਸੇ ਹੋਰ ਨਾਲ ਚੱਕਰ ਸੀ। ਬਾਅਦ 'ਚ ਪੂਰਾ ਮੁਹੱਲਾ ਥੂ-ਥੂ ਕਰਨ ਲੱਗਿਆ ਤੇ ਮੈਂ ਉਹੀ ਸਭ ਦੁਹਰਾਉਂਦੇ ਹੋਏ ਨਹੀਂ ਦੇਖਣਾ ਚਾਹੁੰਦੀ।" ਮੈਂ ਮਾਂ ਦੀ ਗੱਲ ਸੁਣਦੇ ਹੀ ਠੰਡਾ ਜਵਾਬ ਨਹੀਂ ਦਿੱਤਾ, ਬਲਕਿ ਗਹਿਰਾ ਸਾਹ ਲੈ ਕੇ ਕਿਹਾ, "ਮਾਂ, ਤੁਸੀਂ ਜੋ ਵੀ ਸੋਚ ਰਹੇ ਹੋ, ਉਹ ਸਭ ਮੇਰੀ ਪਤਨੀ ਦੇ ਉੱਪਰ ਨਹੀਂ, ਬਲਕਿ ਤੁਹਾਡੇ ਮਨ ਦੇ ਅੰਦਰ ਬੈਠਾ ਹੋਇਆ। ਮੈਨੂੰ ਹੁਣ ਸਮਝ ਆ ਗਿਆ ਕਿ ਵਿਆਹ ਤੋਂ ਬਾਅਦ ਤੁਸੀਂ ਕਦੇ ਮੇਰੀ ਪਤਨੀ ਨੂੰ ਸਵੀਕਾਰ ਹੀ ਨਹੀਂ ਕੀਤਾ ਤੇ ਅੱਜ ਤੁਸੀਂ ਮੇਰੀਆਂ ਬੱਚੀਆਂ ਨੂੰ ਸਵੀਕਾਰ ਨਹੀਂ ਕਰ ਰਹੇ। ਇਹੀ ਸ਼ੱਕ ਤੁਹਾਡੇ ਦਿਮਾਗ 'ਚ ਬੈਠਾ ਹੋਇਆ। ਸੰਜਨਾ ਨੂੰ ਨਹੀਂ, ਤੁਸੀਂ ਆਪਣੇ ਬੇਟੇ ਦੇ ਘਰ ਨੂੰ ਤੋੜ ਰਹੇ ਹੋ।" ਮੈਂ ਆਪਣੀ ਪਤਨੀ ਵੱਲ ਦੇਖਿਆ ਤੇ ਆਵਾਜ਼ ਵਿੱਚ ਬੜੀ ਨਰਮੀ ਭਰ ਕੇ ਕਿਹਾ ਕਿ ਸੰਜਨਾ, ਤੂੰ ਕਦੇ ਇੱਕ ਵਾਰ ਵੀ ਮੈਨੂੰ ਕੁਝ ਨਹੀਂ ਕਿਹਾ, ਪਰ ਮੈਂ ਸਮਝ ਗਿਆ ਕਿ ਤੂੰ ਕਿੰਨੀ ਚੁੱਪ ਚਾਪ ਰਹਿ ਕੇ ਸਭ ਕੁਝ ਬਰਦਾਸ਼ਤ ਕੀਤਾ। ਮੈਂ ਤੈਨੂੰ ਦੋਸ਼ ਨਹੀਂ ਦੇ ਸਕਦਾ, ਕਿਉਂਕਿ ਮੈਂ ਤੈਨੂੰ ਉਹ ਪਿਆਰ ਸਨਮਾਨ ਕਦੇ ਨਹੀਂ ਦਿੱਤਾ ਜਿਸ ਦੀ ਤੂੰ ਹੱਕਦਾਰ ਆ। ਮਾਂ ਨੇ ਇੱਕ ਵਾਰ ਫਿਰ ਮੀਨਾ ਦੀ ਨੂੰਹ ਦਾ ਨਾਮ ਲੈ ਕੇ ਗੱਲ ਨੂੰ ਅੱਗੇ ਵਧਾਉਣ ਦੀ ਕੋਸ਼ਿਸ਼ ਕੀਤੀ, "ਦੇਖ, ਉਹੀ ਗਲਤੀ ਕਿਸੇ ਹੋਰ ਦੇ ਨਾਲ ਹੋਈ ਸੀ ਤੇ ਮੈਂ ਉਹੀ ਹਾਲਤ ਆਪਣੇ ਘਰ ਵਿੱਚ ਨਹੀਂ ਦੇਖਣਾ ਚਾਹੁੰਦੀ।" ਮੈਂ ਉਹਨਾਂ ਦੀ ਗੱਲ ਨੂੰ ਕੱਟਦੇ ਹੋਏ ਕਿਹਾ, "ਹਾਂ, ਤਾਂ ਕੀ ਸਹੀ ਆ? ਜੋ ਦੂਜੇ ਨੇ ਕੀਤਾ, ਉਹੀ ਮੇਰੀ ਪਤਨੀ ਵੀ ਕਰੇਗੀ? ਕੀ ਤੁਸੀਂ ਇਹ ਮੰਨਦੇ ਹੋ ਕਿ ਸਾਰੀਆਂ ਔਰਤਾਂ ਇੱਕੋ ਜਿਹੀਆਂ ਹੁੰਦੀਆਂ? ਮੇਰੀ ਪਤਨੀ ਦੇ ਚਰਿੱਤਰ 'ਤੇ ਤੁਸੀਂ ਉਂਗਲੀ ਨਹੀਂ ਚੁੱਕ ਸਕਦੇ। ਜੇ ਤੁਸੀਂ ਆਪਣੇ ਬੇਟੇ ਦੀ ਪਤਨੀ 'ਤੇ ਸ਼ੱਕ ਕਰ ਰਹੇ ਹੋ ਤਾਂ ਪਹਿਲਾਂ ਆਪਣੇ ਮਨ ਦੀਆਂ ਦਰਾੜਾਂ ਠੀਕ ਕਰੋ।
ਫਿਰ ਮੈਂ ਆਪਣੀ ਪਤਨੀ ਵੱਲ ਮੁੜਿਆ। ਉਸ ਦਾ ਹੱਥ ਫੜ ਕੇ ਉਸ ਦੀਆਂ ਅੱਖਾਂ 'ਚ ਦੇਖ ਕੇ ਕਿਹਾ, "ਸੰਜਨਾ, ਮਾਂ ਨੇ ਤੈਨੂੰ ਇੰਨਾ ਦਰਦ ਦਿੱਤਾ, ਇੰਨਾ ਤੰਗ ਕੀਤਾ। ਮੈਂ ਅੱਜ ਤੇਰੇ ਸਾਹਮਣੇ ਸਿਰ ਝੁਕਾ ਕੇ ਕਹਿਨਾਂ, ਮੈਨੂੰ ਮਾਫ਼ ਕਰ ਦੇ। ਮੇਰੀ ਮਾਂ ਦੀ ਵਜ੍ਹਾ ਨਾਲ ਤੈਨੂੰ ਸਭ ਸਹਿਣਾ ਪਿਆ। ਮੈਂ ਅੱਗੇ ਤੋਂ ਤੈਨੂੰ ਕਦੇ ਇਕੱਲੀ ਨਹੀਂ ਛੱਡਾਂਗਾ।" ਸੰਜਨਾ ਦੀਆਂ ਅੱਖਾਂ 'ਚ ਹੰਝੂ ਆ ਗਏ। ਉਸ ਨੇ ਕਿਹਾ, "ਮੈਂ ਕਦੇ ਸ਼ਿਕਾਇਤ ਨਹੀਂ ਕੀਤੀ, ਕਿਉਂਕਿ ਮੈਂ ਤੁਹਾਨੂੰ ਪਿਆਰ ਕਰਦੀ ਹਾਂ। ਪਰ ਹੁਣ ਮੈਂ ਤੁਹਾਡੇ ਨਾਲ ਖੜ੍ਹੀ ਹਾਂ। ਅਸੀਂ ਮਿਲ ਕੇ ਇਸ ਘਰ ਨੂੰ ਫਿਰ ਤੋਂ ਖੁਸ਼ੀਆਂ ਨਾਲ ਭਰ ਦੇਵਾਂਗੇ।" ਉਸ ਦਿਨ ਤੋਂ ਬਾਅਦ ਮੈਂ ਆਪਣੇ ਬੱਚੇ ਤੇ ਆਪਣੀ ਪਤਨੀ ਦਾ ਖਿਆਲ ਪਹਿਲਾਂ ਤੋਂ ਕਿਤੇ ਜ਼ਿਆਦਾ ਰੱਖਣਾ ਸ਼ੁਰੂ ਕਰ ਦਿੱਤਾ। ਖਾਣ-ਪੀਣ ਦੀ ਹਰ ਚੀਜ਼ ਦੀ ਸੁਵਿਧਾ ਵਿੱਚ ਕਦੇ ਮੈਂ ਕੋਈ ਕਮੀ ਨਹੀਂ ਹੋਣ ਦਿੱਤੀ। ਜੇ ਕਦੇ ਘਰ ਵਿੱਚ ਕਿਸੇ ਚੀਜ਼ ਦੀ ਜ਼ਰੂਰਤ ਹੁੰਦੀ ਤਾਂ ਮੈਂ ਉਸ ਨੂੰ ਬਿਨਾਂ ਕਹੇ, ਬਿਨਾਂ ਸੋਚੇ ਪੂਰੀ ਕਰ ਦਿੰਦਾ। ਹੌਲੀ-ਹੌਲੀ ਮਾਂ ਨੂੰ ਵੀ ਆਪਣੀ ਗਲਤੀ ਦਾ ਅਹਿਸਾਸ ਹੋਣ ਲੱਗਿਆ। ਉਸ ਨੂੰ ਸਮਝ ਆ ਗਿਆ ਕਿ ਉਸ ਨੇ ਮੇਰੀ ਪਤਨੀ ਤੇ ਬੱਚਿਆਂ ਦੇ ਨਾਲ ਜੋ ਕੀਤਾ, ਉਹ ਕਿੰਨਾ ਗਲਤ ਸੀ। ਮੈਂ ਸੋਚਦਾ ਸੀ ਕਿ ਸ਼ਾਇਦ ਮੇਰੀ ਪਤਨੀ ਕਦੇ ਮਾਂ ਨੂੰ ਮਾਫ਼ ਨਹੀਂ ਕਰੇਗੀ, ਪਰ ਉਸਨੇ ਸਭ ਨੂੰ ਹੈਰਾਨ ਕਰ ਦਿੱਤਾ। ਉਸਨੇ ਮਾਂ ਨੂੰ ਗਲ ਨਾਲ ਲਾ ਕੇ ਕਿਹਾ, "ਮਾਂ, ਤੁਹਾਨੂੰ ਮੈਂ ਮਾਫ਼ ਕਰਦਾਂ, ਪਰ ਤੁਸੀਂ ਵੀ ਸਾਡੇ ਨਾਲ ਪਿਆਰ ਨਾਲ ਰਹੋ ਤੇ ਸਾਡੇ ਬੱਚਿਆਂ ਦੀ ਪਰਵਰਿਸ਼ ਵਿੱਚ ਸਾਥ ਦਿਓ।" ਉਸ ਇੱਕ ਪਲ ਵਿੱਚ ਮੇਰੇ ਦਿਲ ਵਿੱਚ ਰਾਹਤ ਦੀ ਲਹਿਰ ਦੌੜ ਗਈ। ਸਾਡੇ ਘਰ ਵਿੱਚ ਫਿਰ ਤੋਂ ਪਿਆਰ ਤੇ ਵਿਸ਼ਵਾਸ ਦੀ ਹਵਾ ਚੱਲਣ ਲੱਗੀ ਤੇ ਮੈਂ ਮਹਿਸੂਸ ਕਰਨ ਲੱਗਿਆ ਕਿ ਸੱਚੀਆਂ ਖੁਸ਼ੀਆਂ ਸਿਰਫ਼ ਪੈਸਿਆਂ ਨਾਲ ਨਹੀਂ, ਬਲਕਿ ਇੱਕ ਦੂਜੇ ਦੇ ਸਨਮਾਨ ਤੇ ਸਮਝ ਨਾਲ ਬਣਦੀਆਂ।